ਕਿਹੜਾ ਮਾਡਲ ਹੈ ਇਹ?
1989 ਹੈ ਜੀ।
ਲਓ ਜੀ, 1999 ਬੋਰਨ ਆ, ਪਰ ਮੈਂ ਸੜਕ ਦੇ ਉੱਤੇ ਇਸ ਤਰ੍ਹਾਂ ਦੀ ਦੌੜਦੀ ਗੱਡੀ ਅਜੇ ਤੱਕ ਨਹੀਂ ਦੇਖੀ। ਕੀ ਗੱਲ, ਆਸਟ੍ਰੇਲੀਆ ਨੂੰ ਮੈਨੂਫੈਕਚਰ ਨਹੀਂ ਕਰਦਾ ਜਾਂ ਆਸਟ੍ਰੇਲੀਆ ਦੀ ਹੈ ਹੀ ਨਹੀਂ? ਜੇ ਨਹੀਂ ਹੈ ਤਾਂ ਫਿਰ ਤੁਸੀਂ ਕਿੱਥੋਂ ਲਿਆਏ?
AM general ਹੈ ਜੀ, ਇਹ ਮਿਲਟਰੀ ਦੇ ਲਈ ਵਹੀਕਲ ਬਣਾਉਂਦਾ।
ਜੀ।
ਤੋ ਹਮਰ, ਜਿਹੜਾ ਹਮਰ ਹੈ, ਉਹਦੀ ਮਦਰਹੁੱਡ ਕੰਪਨੀ AM general ਆ। ਜਿਹੜੀ ਹਮਰ H1 ਹੈ ਜੀ, ਉਹ ਸਿਵਲਾਈਜ਼ਡ ਵਹੀਕਲ ਹੈ।
ਜੀ।
ਪਰ ਜਿਹੜਾ ਹੰਬੀ ਹੈ, ਉਹ ਮਿਲਟਰੀ ਵਹੀਕਲ ਹੈ, ਓਨਲੀ ਫॉर ਸੋਲਜਰਸ।
ਓਕੇ, ਅਰਮਾਟਾ ਵਾਲੀ ਨੰਬਰ ਪਲੇਟ ਹੀ ਤੁਸੀਂ ਕਿਉਂ ਲਈ?
ਜੀ ਅਰਮਾਟਾ ਜੀ, ਇਹ ਮਤਲਬ ਹੈ ਰਸ਼ੀਅਨ ਟੈਂਕ।
ਓ ਮਾਈ ਗॉड, ਲਓ ਜੀ ਸੁਣੋ,
ਇਹ ਹੁਣ ਤੱਕ ਦਾ ਜੀ ਹਿਸਟਰੀ ਦਾ ਸਭ ਤੋਂ ਡੈਡਲੀਐਸਟ ਟੈਂਕ ਮੰਨਿਆ ਜਾਂਦਾ। ਇਹ ਜੀ V8 diesel turbo ਤੇ 180 ਹਾਰਸ ਪਾਵਰ ਹੈ ਤੇ ਬਹੁਤ ਹੀ ਪਾਵਰਫੁਲ ਇੰਜਨ ਹੈ।
ਕੀ ਚੀਜ਼ ਹੈ?
ਤਿੰਨ ਗੱਡੀਆਂ ਨੇ ਇਹ ਗੱਡੀ ਤੋਂ ਖਿੱਚੀ ਨਹੀਂ ਗਈ ਜੀ, ਉਹਨਾਂ ਨੂੰ ਖਿੱਚ ਕੇ ਲੈ ਗਈ ਗੱਡੀ ਇਹ। ਆਹ ਸਾਰੀਆਂ ਲਾਈਟਸ ਔਰ ਇੰਡੀਕੇਟਰਸ ਇਹਨਾਂ ਨੇ ਚੇਂਜ ਕਰਵਾਏ, ਕਿਉਂਕਿ ਜੀ ਆਸਟ੍ਰੇਲੀਆ ਦਾ ਜੋ ਕਾਨੂੰਨ ਹੈ ਨਾ, ਉਹਦੀ headlight close to the car width ਹੋਣੀ ਚਾਹੀਦੀ ਆ।
ਕਿਉਂ ਜੀ?
ਤੁਸੀਂ ਸੋਚ ਰਹੇ ਹੋਗੇ ਕਿ ਵੀ ਮੂਹਰੋਂ ਨਿੱਕੀ ਜਿਹੀ ਗੱਡੀ ਆ ਰਹੀ ਹੈ ਤੇ ਮੈਂ ਨਾਲ ਦੀ ਕੱਟ ਕੇ ਕੱਢ ਦੇਣੀ ਆ, ਪਰ ਤੁਸੀਂ ਇੱਥੇ ਵੱਜ ਜਾਣਾ ਹੀ ਆ ਕੇ।
ਹਾਂ ਜੀ, ਨਹੀਂ ਫਿਰ ਇਹਦਾ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਲਾਈਨ ਦੇ ਵਿੱਚ ਵਿੱਚ ਆ ਜਾਂਦਾ ਪੂਰਾ?
ਪੂਰਾ ਪੂਰਾ ਹੀ ਆਉਂਦਾ ਜੀ, ਤੇ ਬਹੁਤ ਸੰਭਾਲ ਕੇ ਚਲਾਉਣਾ ਪੈਂਦਾ, ਕਿਉਂਕਿ ਅਸੀਂ ਆਸਟ੍ਰੇਲੀਆ ਦੇ ਵਿੱਚ ਇੱਥੇ ਰਾਈਟ ਹੈਂਡ ਡਰਾਈਵ ਅਤੇ ਉਹ ਲੈਫਟ ਹੈਂਡ ਡਰਾਈਵ ਹੋਣ ਕਰਕੇ ਸਾਨੂੰ ਮੁਸ਼ਕਲ ਤਾਂ ਆਉਂਦੀ ਆ।
ਹਾਂ
ਆਹ ਜੋ ਕੁੰਡੇ ਲੱਗੇ ਹੋਏ ਨੇ, ਵੱਡੇ ਵੱਡੇ ਕੁੰਡੇ, ਇਹ ਫੜ ਕੇ ਚੜ੍ਹਨ ਨੂੰ ਹੀ ਹੈਗੇ ਨਾਲ ਨਾਲ।
ਆਹਾ, ਅੱਛਾ।
ਇਹ ਲਿਫਟ ਹੁੰਦੀ ਹੈ ਜੀ ਇੱਥੋਂ ਗੱਡੀ।
ਜਦੋਂ ਮੈਂ ਆਹ ਦੇਖਿਆ ਤਾਂ ਫਿਰ ਮੈਂ ਇੱਕ ਹੋਰ ਵਹੀਕਲ ਵੀ ਇੱਥੇ ਖੜਾ ਵੇਖਿਆ, ਮੈਨੂੰ ਲੱਗਿਆ ਵੀ ਹੋਵੇ ਨਾ ਹੋਵੇ ਇਹ ਹੰਬੀ ਦਾ ਬੱਚਾ ਹੀ ਹੋਏਗਾ। ਹੁਣ ਉਹਦੇ ਬੱਚੇ ਨੂੰ ਵੀ ਮਿਲਾ ਦਿਆ। ਆਓ ਜੀ, ਹੰਬੀ ਦਾ ਛੋਟਾ ਹੰਬੀ ਆ ਦੇਖ ਲਓ, ਆਓ।
ਇਹ ਜੀ ਸਿੰਗਲ ਸਿਲੰਡਰ 4 ਸਟ੍ਰੋਕ ਪੈਟਰੋਲ ਇੰਜਨ ਹੈ ਜੀ, ਤੇ ਇਹ ਇੱਕ ਅਡਲਟ ਤੇ ਇੱਕ ਚਿਲਡਰਨ ਕੈਰੀ ਕਰ ਲੈਂਦੀ ਹੈ।
ਓਕੇ, ਸਤਿ ਸ਼੍ਰੀ ਅਕਾਲ, ਆਦਾਬ, ਅਸਲਾਮ ਵਾਲੇਕਮ, ਜੀ ਆਇਆਂ ਨੂੰ, ਜੈ ਹਿੰਦ ਉਹਨਾਂ ਸਾਰੇ ਦਰਸ਼ਕਾਂ ਨੂੰ ਜਿਹੜੇ ਇਸ ਵੇਲੇ ਦੇਖ ਰਹੇ ਨੇ ਮੇਰਾ YouTube channel ਔਰ ਮਾਈ Facebook page. ਕਿਸੇ ਵੀ ਮਾਧਿਅਮ ਦੁਆਰਾ ਜੇਕਰ ਤੁਸੀਂ ਮੇਰੇ ਨਾਲ ਜੁੜੇ ਹੋ ਤਾਂ ਮੈਂ ਤੁਹਾਡਾ ਕਰਦਾ ਹਾਂ ਬਹੁਤ-ਬਹੁਤ ਸਵਾਗਤ। ਦੋਸਤੋ, ਇਸ ਵੇਲੇ ਮੈਂ ਆਸਟ੍ਰੇਲੀਆ ਦੇ ਰਾਜ ਵਿਕਟੋਰੀਆ ਦੇ ਵਿੱਚ ਤੇ ਸ਼ਹਿਰ ਦਾ ਨਾਂ ਹੈ ਮੈਲਬਨ ਤੇ ਸਬਰਬ ਯਾਨੀ ਕਿ ਮੁਹੱਲੇ ਦਾ ਨਾਂ ਹੈ ਵੋਲਨ, ਤੇ ਵੋਲਨ ਦੇ ਵਿੱਚ ਇੱਕ ਖੂਬਸੂਰਤ ਜਿਹੀ ਵਾਦੀ ਹੈ ਦਾ ਨਾਂ ਹਿਡਨ ਵੈਲੀ। ਹਿਡਨ ਵੈਲੀ ਦੇ ਵਿੱਚ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਬੜਾ ਖੂਬਸੂਰਤ ਬੜਾ ਵੱਡਾ ਘਰ ਹੈ ਤੇ ਘਰ ਦੇ ਬਾਹਰ ਇੱਕ ਵਹੀਕਲ ਨੇ ਮੈਨੂੰ ਕੀਤਾ ਅਟਰੈਕਟ। ਸਿਆਣੇ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਹੜੇ ਬੰਦੇ ਨੂੰ ਕਿਸੇ ਵੀ ਚੀਜ਼ ਦਾ ਸ਼ੌਂਕ ਲੱਗ ਜੇ, ਫਿਰ ਉਸ ਨੂੰ ਸਿਰਫ ਤੇ ਸਿਰਫ ਜਨੂੰਨ ਰਹਿੰਦਾ ਕਿ ਉਸਨੇ ਆਪਣਾ ਸ਼ੌਂਕ ਪੂਰਾ ਕਰਨਾ। ਫਿਰ ਉਹ ਮੁੱਲ ਨਹੀਂ ਦੇਖਦਾ, ਫਿਰ ਉਹ ਸਾਧਨ ਨਹੀਂ ਦੇਖਦਾ ਵੀ ਕਿੱਥੋਂ ਵਸੀਲੇ ਇਕੱਠੇ ਕਰਨੇ ਆ ਤੇ ਕਿਵੇਂ ਸ਼ੌਂਕ ਨੂੰ ਕਰਨਾ ਪੂਰਾ। ਤੋ ਇਸ ਵਕਤ ਮੈਂ ਹਿਡਨ ਵੈਲੀ ਦੇ ਵਿੱਚ ਆਇਆ ਸਰਦਾਰ ਰਣਧੀਰ ਸਿੰਘ ਸਿੱਧੂ ਸਾਹਿਬ ਦੇ ਘਰੇ। ਪਿੱਛੇ ਤੁਹਾਡੇ ਨਜ਼ਰ ਆ ਰਹੀ ਹੋਣੀ ਇਸ ਵੇਲੇ ਸਕਰੀਨ ਤੇ ਗੱਡੀ, ਵੱਖਰੀ ਤਰ੍ਹਾਂ ਦੀ ਗੱਡੀ ਆ, ਮੈਨੂੰ ਬਹੁਤ ਹੀ ਇਸਨੇ ਅਟਰੈਕਟ ਕੀਤਾ। ਕੀ ਹੈ ਗੱਡੀ ਦੀਆਂ ਵਿਸ਼ੇਸ਼ਤਾਵਾਂ, ਕਿੱਥੋਂ ਲਿਆਂਦੀ, ਕੀ ਕਾਸਟ ਕੀਤੀ ਤੇ ਕਿਹੜੀਆਂ-ਕਿਹੜੀਆਂ ਇਹਦੀਆਂ ਖਾਸੀਅਤਾਂ ਨੇ, ਆਓ ਚੱਲਦੇ ਹਾਂ ਸਰਦਾਰ ਰਣਧੀਰ ਸਿੰਘ ਸਿੱਧੂ ਸਾਹਿਬ ਦੇ ਕੋਲੇ ਤੇ ਕਰਦੇ ਹਾਂ ਉਹਨਾਂ ਨਾਲ ਜਾਣ ਪਛਾਣ। ਆਜੋ।
ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਹਰਿੰਦਰ ਸਿੰਘ ਭੁੱਲਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਬਾਈ ਜੀ।
ਵਾਹ ਜੀ ਵਾਹ, ਧੰਨਵਾਦ ਜੀ। ਮੈਂ ਤਾਂ FBI ਵੇਖ ਕੇ ਡਰ ਹੀ ਗਿਆ ਸੀ, ਮੈਂ ਕਿਹਾ ਕਿਤੇ ਇਹ ਨਾ ਹੋਵੇ ਬੰਦੇ FBI ਇੱਥੇ ਫਿਰਦੀ ਹੋਵੇ।
ਨਹੀਂ ਨਹੀਂ ਬਾਈ ਜੀ, ਤੁਹਾਡਾ।
ਸੋ ਸਵਾਗਤ ਹੈ ਵਲੌਗ ਦੇ ਵਿੱਚ ਤੁਹਾਡਾ
ਹਾਂਜੀ, ਮੈਂ ਹਰਿੰਦਰ ਸਿੰਘ ਭੁੱਲਰ ਬਾਈ ਜੀ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਬਹੁਤ ਪ੍ਰੇਮ ਆ ਸਾਡਾ ਇਹਨਾਂ ਨਾਲ
ਜੀ। ਤੋਂ ਮੈਨੂੰ ਇਸ ਚੀਜ਼ ਨੇ ਬੜਾ ਪ੍ਰਭਾਵਿਤ ਕੀਤਾ। ਇਦੋਂ ਪਹਿਲਾਂ ਕਿ ਮੈਂ ਇਸ ਚੀਜ਼ ਬਾਰੇ ਗੱਲ ਕਰਾਂ, ਪਹਿਲਾਂ ਮੈਂ ਇਸ ਚੀਜ਼ ਬਾਰੇ ਗੱਲ ਕਰਾਂ, ਕਿਉਂਕਿ ਜਿਨ੍ਹਾਂ ਦੇ ਘਰ ਆਏ ਸਿਆਣੇ ਕਹਿੰਦੇ ਵੀ ਜਿਹਦੇ ਵਿਆਹ ਜਾਈਏ ਘੋੜੀਆਂ ਫਿਰ ਉਸੇ ਦੀਆਂ ਹੀ ਗਾਈਏ। ਤੇ ਅੱਜ ਆਪਾਂ ਘੋੜੀਆਂ ਗਾਉਣੀਆਂ ਨੇ ਸਰਦਾਰ ਰਣਧੀਰ ਸਿੰਘ ਸਿੱਧੂ ਸਾਹਿਬ ਦੇ। ਸਿੱਧੂ ਸਾਹਿਬ, ਇਹ ਇਲਾਕਾ ਮੈਂ ਦੱਸ ਦਿੱਤਾ ਹੈ, ਉਹ ਇਲਾਕਾ ਆਪਦਾ ਦੱਸੋ ਵੀ ਪੰਜਾਬ ਦੇ ਵਿੱਚ ਕਿੱਥੋਂ ਹੋ ਤੁਸੀਂ?
ਜੀ। ਹਾਂਜੀ, ਮੇਰਾ ਪਿੰਡ ਜੀ ਮਹਿਰਾਜ, ਡਿਸਟ੍ਰਿਕਟ ਬਠਿੰਡਾ ਤੇ ਬਸ ਜੀ ਬਾਕੀ
ਜੀ। ਗੱਲ ਸੁਣ ਬਿੱਕਰ ਮਹਿਰਾਜ ਦੇ ਘੜੀ ਜਾਣੀ ਨੀ ਟਾਲੀ, ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਵੀਰਨਾ ਵਾਲੀ।
ਰੀਵਣਾ ਵਾਲੀ।
ਸੋ ਬਿੱਕਰ ਬਾਈ ਦੇ, ਵਾਹ ਜੀ, ਬਿੱਕਰ ਬਾਈ ਦੇ ਪਿੰਡ ਤੇ ਉਹ ਕਲਾਕਾਰਾਂ ਦਾ ਪਿੰਡ ਆ ਜੀ, ਰਾਈਟਰਾਂ ਦਾ ਪਿੰਡ ਆ।
ਹਾਂਜੀ, ਬਿੱਕਰ ਮਹਾਰਾਜ ਦੇ ਪਿੰਡੋਂ ਜੀ।
ਸੋ ਆਹ ਕਲਾਕਾਰੀ ਬਾਰੇ ਹੁਣ ਆਪਾਂ ਗੱਲ ਕਰਨੀ ਆ। ਸਭ ਤੋਂ ਪਹਿਲਾਂ ਤਾਂ ਆਹ ਵੇਖੋ ਗੱਡੀ ਮਾੜੀ ਜੀ ਦਿਖਾਓ ਜੀ, ਕੈਮਰਾਮੈਨ ਨੂੰ ਮੈਂ ਬੇਨਤੀ ਕਰੂੰਗਾ ਵੀ ਇੱਕ ਵਾਰੀ ਗੱਡੀ ਨੂੰ ਨਿਹਾਰ ਕੇ ਰੀਝ ਨਾਲ ਦਿਓ ਦਿਖਾ।
ਹਾਂਜੀ ਹਾਂਜੀ
ਇਹ ਸੰਦ ਭਾਂਡਾ ਤੁਸੀਂ ਬਹੁਤ ਦੇਖਿਆ ਹੋਣਾ, ਪਰ ਦੇਖਿਆ ਹੋਊਗਾ ਫਿਲਮਾਂ ਦੇ ਵਿੱਚ, ਹਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਤੁਸੀਂ ਇਹ ਗੱਡੀ ਨੂੰ ਦੇਖਿਆ ਹੋਊਗਾ। ਤਾਂ ਇਹ ਗੱਡੀ ਕੀ ਹੈ, ਇਹ ਗੱਡੀ ਕਿੱਥੋਂ ਲਿਆਂਦੀ ਹੈ ਤੇ ਇਹ ਗੱਡੀ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਐਸੀਆਂ ਫਿੱਟ ਹੋਈਆਂ ਨੇ ਜਿਹੜੀਆਂ ਇਸ ਨੂੰ ਬਣਾਉਂਦੀਆਂ ਨੇ ਬਹੁਤ ਹੀ ਵਿਸ਼ੇਸ਼। ਸੋ ਸਾਡੇ ਕੈਮਰਾਮੈਨ ਦੀ ਬਹੁਤ ਮਿਹਨਤ ਲੱਗ ਰਹੀ ਹੈ। ਆਹ ਦੇਖੋ ਟਾਇਰ ਵੀ ਮੈਂ ਦੇਖ ਰਿਹਾ ਬੜੇ ਅਟਰੈਕਟਿਵ ਜਿਹੇ ਨੇ, ਬੜੇ ਮੋਟੀ-ਮੋਟੀ ਗੁੱਡੀ ਦੇ ਟਾਇਰ ਨੇ। ਆਹ ਪਿੱਛੇ ਹੁੱਕਾਂ ਸ਼ੁੱਕਾਂ ਵੀ ਪਾਈਆਂ ਹੋਈਆਂ ਨੇ, ਬੜਾ ਸਟਰੋਂਗ ਲੋਹਾ ਲਾਇਆ ਹੋਇਆ। ਤੇ ਪਰ ਇਧਰੋਂ ਸ਼ਿੰਗਾਰੀ ਵੀ ਪੂਰੀ ਰੀਝ ਨਾਲ, ਇੱਕ ਇੱਕ ਚੀਜ਼ ਪੂਰੀ ਰੀਝ ਦੇ ਨਾਲ ਤਿਆਰ ਕੀਤੀ ਹੈ। ਦੇਖਣ ਨੂੰ ਹੀ ਪਤਾ ਲੱਗਦਾ ਕਿ ਬੰਦੇ ਨੇ ਆਪਣੇ ਸ਼ੌਂਕ ਨੂੰ ਪੂਰਾ ਕਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਸੋ ਆਜੋ ਅਗਲੇ ਪਾਸੇ ਹੀ ਚੱਲਦੇ ਹਾਂ, ਗੱਡੀ ਨੂੰ ਵਿੱਚ ਵਿੱਚ ਤੁਹਾਨੂੰ ਦਿਖਾਉਂਦੇ ਵੀ ਰਹਾਂਗੇ। ਇਹਦੇ ਜਿਹੜੇ ਸ਼ਾਟ ਨੇ ਸਟਾਕ ਸ਼ਾਟ ਵਿੱਚ ਚੱਲ ਸਾਡੀ ਗੱਲਬਾਤ ਦੇ ਦੌਰਾਨ ਚੱਲਦੇ ਰਹਿਣਗੇ। ਸੋ ਆਓ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਦੱਸੋ ਵੀ ਇਹਨੂੰ ਕੀ ਕਹਿੰਦੇ ਆ?
ਹਾਂਜੀ ਬਾਈ।
ਸਾਡੀ ਲੈਂਗੁਏਜ ਦੇ ਵਿੱਚ ਮੈਂ ਇਹਦਾ ਨਾਂ ਹਮਰ ਹੀ ਸਿੱਖਿਆ ਅਜੇ ਤੱਕ। ਕੀ ਇਹ ਹਮਰ ਹੈ, ਮੈਂ ਸਹੀ ਆ ਜਾਂ ਇਹਦਾ ਨਾਂ ਕੋਈ ਹੋਰ ਹੈ?
ਨਹੀਂ ਜੀ, ਦੇਖੋ 99% ਲੋਕ ਇਹਨੂੰ ਹਮਰ ਹੀ ਮੰਨਦੇ ਆ। ਇਹ ਪਾਰਟ ਆਫ ਹਮਰ ਵੀ ਹੈ, ਬਟ ਜੋ ਇਹਦੀ ਲੁੱਕ ਹੈ ਜਾਂ ਜਿਹੜਾ ਇਹ ਵਹੀਕਲ ਹੈ, ਇਹਨੂੰ ਹੰਬੀ ਬੋਲਦੇ ਆ। Humvee, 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 Humvee stands for high mobility multipurpose wheeled vehicle.
ਹੰਬੀ। ਅੱਛਾ ਲਓ ਵੀ ਨੋਟ ਕਰ ਲਓ
ਕਿ ਇਹ ਜਿਹੜੀ ਗੱਡੀ ਆ, ਇਹ ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਤੋਪ ਵਗੈਰਾ ਕੈਰੀ ਕਰਦੀ ਆ, ਹੈਵੀ ਮਸ਼ੀਨਰੀ ਕੈਰੀ ਕਰਦੀ ਆ, ਤੇ ਸੋ ਇਸ ਕਰਕੇ ਇਹਨੂੰ ਤਾਂ ਹੀ ਉਹ ਹੰਬੀ ਬੋਲਦੇ ਆ।
ਜੀ। ਜੀ। ਓਕੇ, ਸੋ ਹੰਬੀ, ਪਰ ਇਹ ਲੱਗਦਾ ਨਹੀਂ ਵੀ ਗੱਡੀ ਇੰਨਾ ਭਾਰ ਢੋ ਢੋ ਕੇ ਹੰਬੀ ਪਈ ਆ। ਇਹਦਾ ਨਾਂ ਹੰਬੀ ਆ, ਪਰ ਇਹ ਹੰਬੀ ਨਹੀਂ, ਨਾ ਇਹ ਹੰਬਣ ਦਿੰਦੀ ਆ, ਕਿਉਂਕਿ ਜਿਹਨੂੰ ਲੱਗ ਜਾਂਦਾ ਸ਼ੌਕ ਫਿਰ ਉਹ ਹੰਬਦਾ ਨਹੀਂ, ਉਹ ਫਿਰ ਇਹਦਾ ਸੰਦ ਭਾਂਡਾ ਇਕੱਠਾ ਕਰਦਾ।
ਹਾਂਜੀ,
ਮੈਂ ਆਸਟ੍ਰੇਲੀਆ ਦੇ ਵਿੱਚ ਕਾਫੀ ਵਾਰੀ ਆ ਚੁੱਕਿਆ। ਸਿੱਧੂ ਸਾਹਿਬ ਇੱਧਰ ਆਓ, ਪਹਿਲਾਂ ਤਾਂ ਕੈਮਰੇ ਦੇ ਨੇੜੇ ਨੇੜੇ ਰਹੋ, ਤੁਹਾਨੂੰ ਅੱਜ ਕੈਮਰੇ ਦੇ ਅੱਗੇ ਅੱਗੇ ਹੀ ਰੱਖਣਾ ਤੁਹਾਡੀ ਗੱਡੀ ਦੇ ਕਰਕੇ। ਜਿਹੜੇ ਬੰਦੇ ਨੂੰ ਸ਼ੌਕ ਹੋਵੇ ਉਸ ਨੂੰ ਚਾਹੀਦਾ ਵੀ ਸਕਰੀਨ ਦੇ ਅੱਗੇ ਅੱਗੇ।
ਠੀਕ ਹੈ ਜੀ।
ਤੋਂ ਮੈਂ ਪਹਿਲਾ ਸਵਾਲ ਇਹ ਕਰਦਾ, ਮੈਂ ਆਸਟ੍ਰੇਲੀਆ ਦੇ ਵਿੱਚ ਕਾਫੀ ਵਾਰੀ ਆ ਗਿਆ, ਪਰ ਮੈਂ ਸੜਕ ਦੇ ਉੱਤੇ ਇਸ ਤਰ੍ਹਾਂ ਦੀ ਦੌੜਦੀ ਗੱਡੀ ਅਜੇ ਤੱਕ ਨਹੀਂ ਦੇਖੀ।
ਜੀ।
ਕੀ ਗੱਲ, ਆਸਟ੍ਰੇਲੀਆ ਨੂੰ ਮੈਨੂਫੈਕਚਰ ਨਹੀਂ ਕਰਦਾ ਜਾਂ ਆਸਟ੍ਰੇਲੀਆ ਦੀ ਹੈ ਹੀ ਨਹੀਂ? ਜੇ ਨਹੀਂ ਹੈ ਤਾਂ ਫਿਰ ਤੁਸੀਂ ਕਿੱਥੋਂ ਲਿਆਏ?
ਇਹ ਆਸਟ੍ਰੇਲੀਆ ਦੀ ਨਹੀਂ ਹੈਗੀ ਜੀ, ਇਹ ਮੈਨੂਫੈਕਚਰਡ ਬਾਏ, ਅੱਜ ਤੁਹਾਨੂੰ ਇੱਕ ਮੈਂ ਚੀਜ਼ ਦਿਖਾਣਾ ਇਹ, ਇਹਦੀ ਹਿਸਟਰੀ ਤੁਹਾਨੂੰ ਦੱਸਦਾ।
ਜੀ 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 ਆਓ ਆਓ, ਪਰ ਨਾਲ ਨਾਲ ਗੱਡੀ ਦੀਆਂ ਖਾਸ ਗੱਲਾਂ ਵੀ ਦਿਖਾਈਏ।
ਹਾਂਜੀ, ਇਹ ਮੈਂ ਤੁਹਾਨੂੰ ਦੱਸਦਾ ਵੀ ਇਹਦੀ ਮਦਰਹੁੱਡ ਕੰਪਨੀ ਕੌਣ ਹੈ ਜੀ।
ਆਜੋ। ਓਕੇ, ਇਹਦੀ ਮਦਰਹੁੱਡ ਕੰਪਨੀ ਕਿਹੜੀ ਹੈ ਜੀ?
ਆ ਦਿਖਾਇਓ ਜੀ ਇੱਧਰ। ਆਹ ਐਮ general, ਜਿਹੜਾ AM general ਹੈ ਜੀ, ਇਹ ਮਿਲਟਰੀ ਦੇ ਲਈ ਵਹੀਕਲ ਬਣਾਉਂਦਾ।
AM general. ਅੱਛਾ, AM ਜੀ
ਤੋ ਹਮਰ, ਜਿਹੜਾ ਹਮਰ ਹੈ, ਉਹਦੀ ਮਦਰਹੁੱਡ ਕੰਪਨੀ AM general ਆ।
ਜੀ
ਟੈਂਕ ਵਗੈਰਾ ਉਹ ਸਾਰੀ ਸਾਰੀ ਜਿਹੜੀ ਕਹ ਲਓ ਮਿਲਟਰੀ ਇਕਵਿਪਮੈਂਟ ਆ, ਉਹ AM general ਬਣਾਉਂਦਾ।
ਜੀ
ਤਾਂ ਇਹਨੂੰ AM general ਨੇ ਮੈਨੂਫੈਕਚਰ ਕਰਿਆ ਹੋਇਆ। Then AM general ਦੇ ਅੰਡਰ ਹਮਰ H1 ਤੇ ਹਮਵੀ, ਇਹ ਦੋਨੋਂ ਆਉਂਦੀਆਂ ਨੇ ਕੈਟੇਗਰੀ। ਜਿਹੜੀ ਹਮਰ H1 ਹੈ ਜੀ, ਉਹ ਸਿਵਲਾਈਜ਼ਡ ਵਹੀਕਲ ਹੈ, ਪਰ ਜਿਹੜਾ ਹਮਵੀ ਹੈ ਉਹ ਮਿਲਟਰੀ ਵਹੀਕਲ ਹੈ, ਓਨਲੀ ਫॉर ਸੋਲਜਰਸ।
ਜੀ, ਓਕੇ, ਜੀ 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 ਜੀ।
ਹਾਂਜੀ,
ਸੋ ਦੋਸਤੋ, ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਦੇਖਿਆ ਹੋਊਗਾ ਇਸ ਨੂੰ ਹਮਰ ਦੇ ਤੌਰ ਤੇ, ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਉਹ ਜਨਰਲ ਵਹੀਕਲ ਆ, ਉਹ ਆਮ ਤੌਰ ਤੇ ਸੜਕਾਂ 'ਚ ਢੋਆ ਢਵਾਈ, ਯਾਨੀ ਕਿ ਲੋਕਾਂ ਦੇ ਆਉਣ ਜਾਣ ਦੇ ਸਾਧਨ ਵਜੋਂ ਹੁੰਦੀ ਹੈ। ਪਰ ਆਹ ਜਿਹੜਾ ਵਹੀਕਲ ਹੰਬੀ ਹੈ ਜਿਹੜੀ, ਇਹ ਮਿਲਟਰੀ ਦੇ ਪਰਪਸ ਲਈ ਯੂਜ਼ ਹੁੰਦੀ ਹੈ।
ਮਿਲਟਰੀ ਲਈ।
ਸੋ ਇਹ ਸੀ ਸਾਡੀ ਇਹਦੇ ਬਾਰੇ ਪਹਿਲੀ ਜਾਣਕਾਰੀ। ਜੇਕਰ ਚੈਨਲ ਤੇ ਨਵੇਂ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਬਹੁਤ ਬਹੁਤ ਘੈਂਟ ਘੈਂਟ ਇੱਥੇ ਜਿਹੜੇ ਮਟੀਰੀਅਲ ਤੁਹਾਨੂੰ ਵੇਖਣ ਨੂੰ ਮਿਲਦਾ ਰਹਿੰਦਾ। ਅਗਲੀ ਗੱਲਬਾਤ ਕਰਾਂਗੇ, ਪਰ ਮਿਲਦੇ ਆ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰੀ ਫੇਰ ਉਹਨਾਂ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜਿਹੜੇ ਇਸ ਵੇਲੇ ਦੇਖ ਰਹੇ ਨੇ ਮੇਰਾ YouTube channel ਔਰ ਮਾਈ Facebook page. Vlog ਚੱਲ ਰਿਹਾ ਜੀ, ਇਸ ਵੇਲੇ ਆਸਟ੍ਰੇਲੀਆ ਦੇ ਵਿੱਚ ਹੈ। ਮੇਰੇ ਨਾਲ ਸਰਦਾਰ ਰਣਧੀਰ ਸਿੰਘ ਜੀ ਸਿੱਧੂ ਸਾਹਿਬ। ਆਹ ਵਹੀਕਲ ਦੀ ਅਸੀਂ ਗੱਲਬਾਤ ਕਰ ਰਹੇ ਹਾਂ। ਇਹ ਤੋਂ ਪਹਿਲਾਂ ਕਿ ਮੈਂ ਵਹੀਕਲ ਬਾਰੇ ਗੱਲ ਕਰਾਂ, ਮੈਂ ਪਹਿਲਾਂ ਆਹ ਸਵਾਲ ਕਰ ਲਵਾਂ ਵੀ ਅਰਮਾਟਾ ਹੈ, ਅਰਮਾਟਾ ਹੈ, ਭਾਰਤ ਮਾਤਾ ਇਸੇ ਕੁਝ ਨਹੀਂ ਆਤਾ। ਤੋ ਅਰਮਾਟਾ ਇਕੱਠਾ ਕਰਨ ਨੂੰ ਕਈਆਂ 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 ਬੰਦਿਆਂ ਦਾ ਆਟਾ ਮੁੱਕ ਜਾਂਦਾ, ਫਿਰ ਕਿਤੇ ਜਾ ਕੇ ਅਰਮਾਟਾ ਇਕੱਠਾ ਹੁੰਦਾ। ਤਾਂ ਮੈਂ ਸਵਾਲ ਇਹ ਪੁੱਛਾਂ ਵੀ ਜਦੋਂ ਕਿ ਇਹਨਾਂ ਕੰਟਰੀਆਂ ਦੇ ਵਿੱਚ ਹਰ ਬੰਦਾ ਆਪਦੇ ਗੋਤ ਤੇ ਨਾਂ ਤੇ, ਆਪਦੇ ਪਿੰਡ ਦੇ ਨਾਂ ਤੇ ਜਿਹੜਾ ਇਸ ਤਰ੍ਹਾਂ ਦਾ ਵਹੀਕਲ ਹੈ ਉਹਦੀ ਨੰਬਰ ਪਲੇਟ ਲੈਂਦਾ, ਕੋਈ ਸਿੱਧੂ ਆ, ਕੋਈ ਭੁੱਲਰ ਆ, ਕੋਈ ਪੰਨੂ ਆ, ਕੋਈ ਸੰਧੂ ਆ, ਕੋਈ ਗਿੱਲ ਆ, ਯਾਨੀ ਬੰਦਾ ਆਪੋ ਆਪਣੀਆਂ ਗੋਤਾਂ ਦੇ ਨਾਂ ਤੇ ਪਲੇਟ ਲੈਂਦਾ, ਜਾਂ ਫਿਰ ਨਹੀਂ ਮਿਲਦੀ ਤੇ ਪਿੰਡ ਦੇ ਜਾਂ ਸ਼ਹਿਰ ਦੇ ਨਾਂ ਤੇ ਲੈ ਲੈਂਦਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ
ਪਰ ਮੇਰੇ ਲਈ ਅਰਮਾਟਾ ਨੇ ਵੀ ਮੈਨੂੰ ਅਟਰੈਕਟ ਕੀਤਾ ਵੀ ਮੈਂ ਇਹ ਸਵਾਲ ਪੁੱਛਾਂ ਵੀ ਇਹਦਾ ਨਾਂ ਅਰਮਾਟਾ ਵਾਲੀ ਨੰਬਰ ਪਲੇਟ ਹੀ ਤੁਸੀਂ ਕਿਉਂ ਲਈ?
ਜੀ। ਦੇਖੋ, ਜਿੱਦਾਂ ਇਹ ਹੁਣ ਮਿਲਟਰੀ ਵਹੀਕਲ ਆ, ਸਾਨੂੰ ਸੀਗਾ ਵੀ ਉਹ ਕੋਈ ਮਿਲਟਰੀ ਦੇ ਨਾਲ ਰਲਦਾ ਨਾਮ ਲਈਏ।
ਹੂੰ ਹੂੰ
ਸਿੱਧੂ, ਭੁੱਲਰ ਆਪਾਂ ਸਾਰੇ ਲੈ ਲੈਂਦੇ ਆ, ਪਰ ਇਹ ਜੋ ਯੂਨੀਕ ਚੀਜ਼ ਹੈ ਤਾਂ ਇਹਦਾ ਨਾਮ ਵੀ ਯੂਨੀਕ ਹੋਣਾ ਚਾਹੀਦਾ।
ਜੀ
ਅਰਮਾਟਾ ਜੀ, ਇਹ ਮਤਲਬ ਹੈ ਰਸ਼ੀਅਨ ਟੈਂਕ।
ਓ ਮਾਈ ਗॉड, ਲਓ ਜੀ ਸੁਣੋ।
ਇਹ ਹੁਣ ਤੱਕ ਦਾ ਜੀ ਹਿਸਟਰੀ ਦਾ ਸਭ ਤੋਂ ਡੈਡਲੀਐਸਟ ਟੈਂਕ ਮੰਨਿਆ ਜਾਂਦਾ, ਸਭ ਤੋਂ ਫਾਸਟ ਤੇ ਸਭ ਤੋਂ ਹੀ ਤੇਜ਼ ਟੈਂਕ, ਮਤਲਬ ਕਿ ਬਹੁਤ ਹੀ ਜ਼ਿਆਦਾ ਪਾਵਰਫੁਲ ਟੈਂਕ ਆ ਅਰਮਾਟਾ, ਰਸ਼ੀਆ ਦਾ ਟੈਂਕ ਆ ਉਹ।
ਜੀ ਜੀ, ਅਰਮਾਟਾ ਇਸ ਕਰਕੇ ਰੱਖਿਆ ਵੀ ਟੈਂਕ ਦਾ ਨਾਂ। ਹੁਣ ਅਗਲਾ ਸਵਾਲ, ਚੀਜ਼ ਬਹੁਤ ਵੱਡੀ ਆ, ਬੜੀ ਵਿਸ਼ਾਲ ਆ, ਦਾਨਵ ਲੱਗਦੀ ਆ ਦੇਖਣ ਨੂੰ, ਦੈਂਤ ਲੱਗਦੀ ਆ। ਹੁਣ ਆਪਾਂ ਇਹਦੀ ਪਾਵਰ ਵੀ ਪੁੱਛੀਏ ਵੀ ਕੀ ਪਾਵਰ ਆ, ਹਾਰਸ ਪਾਵਰ ਕਿੰਨੀ ਕੁ ਆ, ਕੀ ਕੁਛ ਕਰਦਾ ਇਹ?
ਹਾਂਜੀ, ਇਹ V8 diesel ਹੈ ਜੀ, ਟਰਬੋ।
ਜੀ।
ਤੇ ਹਾਂਜੀ,
ਸਾਡੇ ਦਰਸ਼ਕਾਂ ਨੂੰ ਨਾਲ ਨਾਲ ਦੱਸ ਦਿਓ, ਬੰਦਿਆਂ ਨੇ ਇਹਨਾਂ ਨੇ ਸਾਰਿਆਂ ਨੇ ਦੇਖਣਾ ਕੀ ਚੀਜ਼ ਹੈ।
ਇਹ ਜੀ V8 diesel turbo ਤੇ 180 ਹਾਰਸ ਪਾਵਰ ਹੈ ਤੇ ਬਹੁਤ ਹੀ ਪਾਵਰਫੁਲ ਇੰਜਨ ਹੈ ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ ਅੱਗੇ।
ਮੈਂ ਇੱਕ ਸਵਾਲ ਹੋਰ ਪੁੱਛਣਾ ਵੀ ਆਪਣੇ ਪੰਜਾਬੀਆਂ ਨੂੰ ਆਦਤ ਹੁੰਦੀ ਵੀ ਜਦੋਂ ਕਿਸੇ ਦੀ ਪਾਵਰ ਚੈੱਕ ਕਰਨੀ ਹੋਵੇ ਨਾ, ਕਿਸੇ ਨਾਲ ਦੂਜੇ ਵਹੀਕਲ ਦਾ ਮਗਰ ਪਾ ਪਾ ਕੇ, ਟੋਚਨ ਪਾ ਪਾ ਕੇ ਦੇਖਦੇ ਆ।
ਟੋਚਨ, ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਤੁਹਾਨੂੰ ਭੁੱਲਰ ਸਾਹਿਬ, ਇੱਕ ਨਾ ਤੁਸੀਂ, ਹਾਂਜੀ ਹਾਂ, ਮੈਂ ਤੁਹਾਨੂੰ ਦੱਸਦਾ।
ਹਾਂ, ਮੈਂ ਪੁੱਛਣਾ ਸੀ ਵੀ ਇਹਦਾ ਵੀ ਜ਼ੋਰ ਕਦੇ ਪਰਖਿਆ
ਬਾਕੀ ਦਰਸ਼ਕੋ, ਤੁਸੀਂ ਇੱਕ ਚੀਜ਼ ਨਾ YouTube ਦੇ ਉੱਪਰ ਕੱਢ ਕੇ ਵੇਖ ਲਿਓ, ਟੱਗ ਆਫ ਵਾਰਸ ਆਪਾਂ ਸਾਰੇ ਦੇਖਦੇ ਹਾਂ, ਆਪਾਂ ਨੂੰ ਸਭ ਨੂੰ ਸ਼ੌਂਕ ਆ ਟੋਚਨਾਂ ਦਾ।
ਜੀ?
ਤੁਸੀਂ ਇਹ YouTube ਦੇ ਵਿੱਚ ਜਾ ਕੇ ਦੇਖੋ ਟੱਗ ਆਫ ਵਾਰਸ, ਜਿਹਦੇ ਵਿੱਚ ਤਿੰਨ ਗੱਡੀਆਂ ਦਾ ਟੋਚਨ ਪਾਇਆ ਗਿਆ ਸੀ ਇਸ ਗੱਡੀ ਦੇ ਨਾਲ। ਇਹ ਕਾਰ ਨਹੀਂ ਸੀ ਬਟ ਸਿਮਿਲਰ ਕਾਰ, ਜਿਹਦੇ ਵਿੱਚ ਇੱਕ ਜੀ ਵੈਗਨ, ਇੱਕ ਜਿਮਨੀ ਤੇ ਇੱਕ ਨਿਸਨ ਦਾ ਟਰਾਈਟਨ ਯੂਟ। ਤਿੰਨ ਗੱਡੀਆਂ ਨੇ ਇਹ ਗੱਡੀ ਤੋਂ ਖਿੱਚੀ ਨਹੀਂ ਗਈ ਜੀ, ਉਹਨਾਂ ਨੂੰ ਖਿੱਚ ਕੇ ਲੈ ਗਈ ਗੱਡੀ ਇਹ। ਹਾਂਜੀ
ਸੋ ਆਓ ਅੱਗੇ ਗੱਲਬਾਤ ਨੂੰ ਆਪਾਂ ਰੱਖਦੇ ਹਾਂ ਅੱਗੇ ਜਾਰੀ। ਹੁਣ ਆਪਾਂ ਵਹੀਕਲ ਦੀ ਇਹਦੀ ਆਪਾਂ ਖੋਲਾ ਖਲਾਈ ਕਰਨੀ ਹੈ, ਯਾਨੀ ਪੁੱਛਣਾ ਵੀ ਤੇਲ ਪਾਣੀ ਕਿੱਥੋਂ ਪੈਂਦਾ, ਪਰ ਉਹਦੇ ਵਾਸਤੇ ਤੁਹਾਨੂੰ ਲੈਣੀ ਪੈਣੀ ਇੱਕ ਨਿੱਕੀ ਜਿਹੀ ਬ੍ਰੇਕ, ਕਿਉਂਕਿ ਬਹੁਤ ਜ਼ਰੂਰੀ ਆ। ਬ੍ਰੇਕ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜਾਵਾਂ ਵੀ ਚੈਨਲ ਨੂੰ ਕਰਨਾ ਸਬਸਕ੍ਰਾਈਬ। ਆਪਾਂ ਗੱਲ ਕਰ ਰਹੇ ਹਾਂ ਅਰਮਾਟਾ ਬਾਰੇ, ਯਾਨੀ ਕਿ ਹੰਬੀ ਬਾਰੇ। ਜੇ ਦੇਖਦੇ ਕਿ ਹੰਬ ਗਏ ਹੋ, ਥੋੜਾ ਜਿਹਾ ਚਾਹ ਪਾਣੀ ਪੀ ਕੇ ਸੱਜੇ ਖੱਬੇ ਹੋ ਜਾਓ। ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। Cut it. Break ਤੋਂ ਬਾਅਦ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ। ਸਿੱਧੂ ਮੂਸੇਵਾਲੇ ਦਾ ਗਾਣਾ ਆ ਗਿਆ ਵੀ ਟੋਚਨਾ ਦਾ ਜੱਟ ਨਹੀਂ ਸ਼ੌਕੀਨ ਮੁੱਢ ਤੋਂ, ਜੇ ਅੜੀਆਂ ਕਰੇਂਗੀ ਲੈ ਜਾਊਂ ਖਿੱਚ ਕੇ। ਇਹਦੇ ਬਾਰੇ ਗੱਲ ਕਰਦੇ ਹੋਣੇ ਉਹ ਗਾਣੇ ਦੇ ਵਿੱਚ, ਕਿਉਂਕਿ ਸਾਡੇ ਨਾਲ ਇਸ ਵੇਲੇ ਹੰਬੀ ਅਰਮਾਟਾ ਕੀ ਹੈ ਇਹਦੇ ਬਾਰੇ ਤੁਹਾਨੂੰ ਦੱਸ ਚੁੱਕੇ ਹਾਂ। ਆਓ ਹੁਣ ਅਗਲੀ ਗੱਲਬਾਤ ਕਰੀਏ। ਸਿੱਧੂ ਸਾਹਿਬ, ਇਹਦੇ ਚ ਜੇ ਕਿਤੇ ਲੋੜ ਪੈ ਜੇ ਇੰਜਣ ਦੇ ਵਿੱਚ ਬੋਨਟ ਖੋਲਣ ਦੀ, ਮੈਨੂੰ ਲੱਗਦਾ ਮਾੜਾ ਧੀੜਾ ਬੰਦੇ ਤੋਂ ਤਾਂ ਇਹਦਾ ਬੋਨਟ ਹੀ ਨਹੀਂ ਖੋਲਣਾ, ਕਿਉਂਕਿ ਸਾਡੇ ਵਰਗਿਆਂ ਨੂੰ ਪਤਾ ਨਹੀਂ ਲੱਗਣਾ ਵੀ ਇਹ ਖੁੱਲਦਾ ਕਿੱਥੋਂ ਆ, ਕਿਉਂਕਿ ਜਿਹੜੀ ਟੈਕਨੋਲੋਜੀ ਆ ਉਹ ਸਾਡੀ ਪਹੁੰਚ ਤੋਂ, ਸਾਡੀ ਸੋਚ ਤੋਂ ਬਾਹਰ, ਅਸੀਂ ਵਰਤੀ ਨਹੀਂ ਗੀ।
ਹਾਂਜੀ ਹਾਂਜੀ
ਪਹਿਲਾਂ ਤਾਂ ਦੱਸੋ ਵੀ ਇਹ ਜੰਗਲਾ ਜਾਂ ਵੈਸੇ ਹੀ ਸ਼ੌਂਕ ਨੂੰ ਲਾਇਆ ਵੀ ਜੇ ਅੱਗੋਂ ਕੋਈ ਚੀਜ਼ ਠੁੱਕ ਠੱਕ ਜਾਵੇ ਵੀ ਉਹਦੀ ਸੇਫਟੀ ਵਾਸਤੇ ਲਾਈਟਾਂ ਦੀ, ਜਾਂ ਇਹਦਾ ਕੋਈ ਹੋਰ ਪਰਪਸ ਵੀ ਆ?
ਹਾਂਜੀ, ਨਹੀਂ ਹੈ ਤਾਂ ਇਹ ਸੇਫਟੀ ਵਾਸਤੇ ਹੈ ਜੀ, ਪਰ ਇਹਦੀ ਵੀ ਮਿਲਟਰੀ ਦੇ ਵੀ ਯੂਜ਼ ਕਰਦੇ ਸੀ ਬੁਲਵਾਰ, ਸਟਰੋਂਗ ਬੁਲਵਾਰ ਆ ਇਹ ਬਹੁਤ ਜ਼ਿਆਦਾ।
ਹੂੰ ਹੂੰ
ਤੇ ਬਾਕੀ ਇਹਦਾ ਜਿਹੜਾ ਬੋਨਟ ਦੀ ਤੁਸੀਂ ਗੱਲ ਕਰਦੇ ਹੋ, ਆਮ ਗੱਡੀਆਂ ਦਾ ਇਹ ਬੋਨਟ ਹੁੰਦਾ ਉਹ ਅੱਗੇ ਨੂੰ ਪਿੱਛੇ, ਪਰ ਇਹਦਾ ਉਲਟਾ ਜੀ, ਇਹਦਾ ਪਿੱਛੇ ਨੂੰ ਖੁੱਲਦਾ ਜੀ, ਜਿਵੇਂ ਟਰੱਕਾਂ ਵਾਂਗੂ ਖੁੱਲਦਾ।
ਉਹ ਇੱਥੋਂ ਐ ਚੱਕ ਦਈਦਾ। ਅੱਛਾ, ਲਓ ਫਿਰ ਖੋਲ ਕੇ ਸਾਡੇ ਦਰਸ਼ਕਾਂ ਨੂੰ ਦਿਖਾ ਹੀ ਦਿਓ ਅੱਜ ਫਿਰ ਕਿਵੇਂ ਖੁੱਲਦਾ ਕਿਵੇਂ ਆ।
ਹਾਂਜੀ ਹਾਂਜੀ,
ਜੀ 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 ਜੀ, ਲਓ ਜੀ।
ਇਹ ਬੁਲਵਾਰ ਨੀਚੇ ਹੋ ਜਾਂਦੀ ਹੈ ਜੀ।
ਅੱਛਾ, ਵਾਹ ਜੀ।
ਤੇ ਉਸ ਤੋਂ ਬਾਅਦ ਜੀ ਇਹਦੇ ਦੋ ਹੁੱਕਾਂ ਨੇ ਇੱਧਰਲੀਆਂ, ਇੱਕ ਤੁਹਾਡੇ ਵਾਲਾ ਸਾਈਡ ਹੋ ਗਈ ਹੁੱਕ।
ਅੱਛਾ, ਇੱਧਰ ਮੇਰੇ ਕੋਲ ਵੀ ਇੱਧਰ। ਹਾਂ ਹਾਂ ਹਾਂ, ਲਓ ਜੀ ਲਓ, ਖੋਲ ਦਿੱਤੀ।
ਤੇ ਹੁਣ ਇਹਨੂੰ ਤੁਸੀਂ ਚੱਕੋ ਜੀ ਜਾਨ ਨਾਲ, ਪੂਰੀ ਜਾਨ ਨਾਲ ਚੱਕਣਾ।
ਅੱਛਾ, ਪੂਰੀ ਜਾਨ ਨਾਲ। ਓ ਬੋਲੇ ਵਾਹ ਜੀ ਵਾਹ। ਲਓ ਜੀ, ਕੈਮਰਾਮੈਨ ਨੂੰ ਬੇਨਤੀ ਕਰਾਂਗੇ ਹੁਣ ਇੱਧਰਲੇ ਪਾਸਿਓਂ ਦੀ ਆ ਜਾਓ। ਇੱਧਰਲਾ ਹੁਣ ਇਹਦਾ ਸਮਾਨ ਪੱਤਾ ਵਿਖਾ ਦਿਓ, ਵਿੱਚੋਂ ਇੰਜਣ ਕਿੱਡਾ ਵੱਡਾ ਤੇ ਕੀ ਕੁਛ ਇਹਦੇ ਵਿੱਚ ਆ। ਸਿੱਧੂ ਸਾਹਿਬ, ਤੁਸੀਂ ਬੋਲ ਬੋਲ ਕੇ ਨਾਲ ਨਾਲ ਜੇ ਕੋਈ ਦੱਸਣਾ ਚਾਹੋ ਤਾਂ ਇਹਦੇ ਬਾਰੇ ਦੱਸ ਵੀ ਸਕਦੇ ਹੋ
ਹਾਂਜੀ, ਬਾਕੀ ਤੁਸੀਂ ਦੇਖੋ ਵੀ ਇਹਦਾ ਜੋ ਇੰਜਨ ਹੈ ਉਹ ਇੱਥੋਂ ਸਟਾਰਟ ਹੁੰਦਾ ਤੇ ਮਿਡ ਸੀਟਰ ਤੱਕ ਜਾਂਦਾ ਜੀ। ਇਹਦੇ ਰੌਕਰਸ ਨੇ ਉਹ ਮਿਡਲ ਦੇ ਵਿੱਚ ਨੇ ਤੇ V8 ਹੈ ਜੀ ਇੰਜਨ। ਤੇ ਬਾਕੀ ਤੁਸੀਂ ਦੇਖੋ ਜੀ, ਮੈਸਿਵ ਇੰਜਨ ਹੈ ਇਹ।
ਜੀ। ਲਓ ਜੀ, ਇੰਜਣ ਬਾਰੇ ਅਸੀਂ ਜਾਣਕਾਰੀ ਲੈ ਲਈ। ਜਿੱਡਾ ਵੱਡਾ ਕਹਿੰਦੇ ਸਿਰ ਪੀੜ, ਜਿੱਡਾ ਵੱਡਾ ਸਿਰ ਹੋਵੇ ਓਡੀ ਵੱਡੀ ਸਿਰ ਪੀੜ ਹੁੰਦੀ ਆ। ਸੋ ਜਿੱਡੀ ਵੱਡੀ ਗੱਡੀ ਆ ਓਡਾ ਵੱਡਾ ਹੀ ਇਹਦਾ ਇੰਜਣ ਆ। ਲਓ ਜੀ, ਇਹਦੇ ਆਪਾਂ ਸਿੱਟ ਦਈਏ ਇਹਨੂੰ ਥੱਲੇ। ਸਿੱਧੂ ਸਾਹਿਬ, ਆਪਾਂ ਕਰਨੀ ਹੈ ਇਸ ਤੋਂ ਬਾਅਦ ਇਹਦੇ ਬਾਰੇ ਹੋਰ ਗੱਲਬਾਤ।
ਜੀ ਜੀ,
ਇਹ ਆ ਲਓ, ਇਹ ਆ ਲਓ ਜੀ।
ਗੱਲਬਾਤ ਹੁਣ ਇਹ ਕਰਨੀ ਆ, ਕਿਉਂਕਿ ਇਹ ਉਹਨਾਂ ਦੇਸ਼ਾਂ ਦੇ ਵਿੱਚ ਆਸਟ੍ਰੇਲੀਆ ਦੀ ਗਿਣਤੀ ਨਹੀਂ ਹੁੰਦੀ ਜਿੱਥੇ ਵੀ ਆਪਾਂ ਕਾਨੂੰਨ ਨੂੰ ਥੋੜਾ ਬਹੁਤ ਸੱਜੇ ਖੱਬੇ ਕਰ ਸਕਦੇ ਹਾਂ, ਯਾਨੀ ਕਿ ਟਾਇਰ ਟੱਪਾ ਜੇ ਚੌੜਾ ਵੀ ਹੋਵੇ ਤਾਂ ਵੀ ਆਪਣੇ ਚਲਾ ਲੈਂਦੇ ਇੰਡੀਆ ਦੇ ਵਿੱਚ, ਜਾਂ ਕੋਈ ਲਾਈਟ ਇੱਧਰ ਉੱਧਰ ਕਰਨੀ ਹੋਵੇ ਉਹ ਵੀ ਕਰ ਲੈਂਦੇ ਆਪਦੀ ਮਰਜ਼ੀ ਦੇ ਨਾਲ, ਵੱਡੇ ਵੱਡੇ ਵੂਫਰ ਵੀ ਲੱਗ ਜਾਂਦੇ ਨੇ, ਕੋਈ ਪੁੱਛ ਦੇ ਗਿੱਛ ਇੰਨੀ ਜ਼ਿਆਦਾ ਨਹੀਂ ਹੈ। ਹਾਲਾਂਕਿ ਕਾਨੂੰਨ ਤਾਂ ਚਲੋ ਇੰਡੀਆ 'ਚ ਵੀ ਨੇ, ਪਰ ਉਹਦੇ ਪਾਲਣ ਦੇ ਵਿੱਚ ਸਾਨੂੰ ਥੋੜੀ ਜਿਹੀ ਰਿਲੈਕਸੇਸ਼ਨ ਮਿਲ ਜਾਂਦੀ ਆ। ਹੁਣ ਸਵਾਲ ਇਹ ਕਰੀਏ ਵੀ ਐਡਾ ਵੱਡਾ ਜਹਾਜ਼, ਐਡਾ ਵੱਡਾ ਹਾਥੀ ਖਰੀਦ ਤਾਂ ਲਿਆ, ਲਿਆ ਕਿਵੇਂ ਅਮਰੀਕਾ ਤੋਂ? ਹੁਣ ਅਮਰੀਕਾ ਤੋਂ ਲਿਆਂਦਾ ਕਿਵੇਂ, ਪਹਿਲਾਂ ਆਪਾਂ ਇਹ ਪੁੱਛਦੇ ਹਾਂ ਜੀ।
ਬਹੁਤ ਬਹੁਤ ਵੱਡੀ ਕਹਾਣੀ ਹੈ ਜੀ ਇਹ।
ਇਹ ਸਹੀ ਕਹਾਣੀ ਉਹ ਤਾਂ ਸੁਣਨੀ ਆ
ਹਾਂ, ਇਹ ਜੀ ਮੈਨੂੰ ਪੂਰਾ 1.5 ਸਾਲ ਲੱਗ ਗਿਆ ਜੀ ਇਹ ਗੱਡੀ ਤਿਆਰ ਕਰਨ ਦੇ ਉੱਤੇ, 1.5 ਸਾਲ ਜੀ।
ਜੀ। ਹੂੰ
ਪਹਿਲਾਂ ਜੀ ਕਿਉਂਕਿ ਆਸਟ੍ਰੇਲੀਆ ਦੇ ਵਿੱਚ ਬਹੁਤ ਸਖਤ ਕਾਨੂੰਨ ਨੇ ਆਟੋਮੋਬਾਈਲਸ ਦੇ, ਇਹ ਬਹੁਤ ਚੀਜ਼ਾਂ ਚੇਂਜ ਕਰਾਉਂਦੇ ਨੇ।
ਹੂੰ
ਆਹ ਸਾਰੀਆਂ ਲਾਈਟਸ ਔਰ ਇੰਡੀਕੇਟਰਸ ਇਹਨਾਂ ਨੇ ਚੇਂਜ ਕਰਵਾਏ, ਕਿਉਂਕਿ ਜੀ ਆਸਟ੍ਰੇਲੀਆ ਦਾ ਜੋ ਕਾਨੂੰਨ ਹੈ ਨਾ, ਉਹਦੀ headlight close to the car width ਹੋਣੀ ਚਾਹੀਦੀ ਆ।
ਕਿਉਂ ਜੀ? ਓਕੇ,
ਤੁਸੀਂ ਸੋਚ ਰਹੇ ਹੋਗੇ ਕਿ ਵੀ ਮੂਹਰੋਂ ਨਿੱਕੀ ਜਿਹੀ ਗੱਡੀ ਆ ਰਹੀ ਹੈ ਤੇ ਮੈਂ ਨਾਲ ਦੀ ਕੱਟ ਕੇ ਕੱਢ ਦੇਣੀ ਹੈ, ਪਰ ਤੁਸੀਂ ਇੱਥੇ ਵੱਜ ਜਾਣਾ ਜੀ ਆ ਕੇ।
ਹਾਂ ਜੀ, ਓਕੇ ਓਕੇ
ਇਸ ਕਰਕੇ ਕਹਿੰਦੇ ਵੀ ਲਾਈਟਾਂ ਵਾਈਡ ਹੋਣ ਤੇ ਪਤਾ ਚੱਲੇ ਵੀ ਕਿੰਨਾ ਵੱਡਾ ਵਹੀਕਲ ਤੁਹਾਡੇ ਮੂਹਰੋਂ ਆ ਰਿਹਾ।
ਓਕੇ ਓਕੇ, ਯਾਨੀ ਫਿਰ ਪਹਿਲਾਂ ਲਾਈਟਾਂ ਸੱਜੇ ਖੱਬੇ ਕਰ
ਹਾਂਜੀ। ਲਾਈਟਾਂ ਚੇਂਜ, ਖੱਬੇ ਸੱਜੇ, ਕਾਫੀ ਚੀਜ਼ਾਂ ਇਹਨਾਂ ਨੇ ਆਪਦੀ ਇੰਜੀਨੀਅਰਿੰਗ ਚੇਂਜ ਕਰਵਾਈਆਂ।
ਜੀ। ਮੈਂ ਪਰ ਸਵਾਲ ਮੇਰਾ ਇਹ ਸੀ ਵੀ ਅਮਰੀਕਾ ਤੋਂ ਤੁਹਾਡੇ ਅੜਿੱਕੇ ਕਿਵੇਂ ਆ ਗਿਆ?
ਅੜਿੱਕੇ ਤਾਂ ਜੀ ਮੈਂ ਅਮਰੀਕਾ ਕਿਸੇ ਨੂੰ ਜਾਣਦਾ ਨਹੀਂ ਸੀਗਾ, ਬਟ ਰੈਂਡਮਲੀ ਕਾਲਾਂ ਕਰਕੇ ਔਰ ਇਹ ਫੇਸਬੁੱਕ ਤੋਂ ਇਹ ਮੈਂ ਲੱਭ ਕੇ ਕਸਟਮਰ ਤੇ ਪਰਚੇਸ ਕਰਿਆ ਜੀ।
ਵਾਹ ਜੀ ਵਾਹ, ਫੇਸਬੁੱਕ ਤੋਂ ਫਰੈਂਡ ਹੀ ਨਹੀਂ ਮਿਲਦੇ, ਫੇਸਬੁੱਕ ਤੋਂ ਅਰਮਾਟੇ ਵੀ ਲੱਭ ਜਾਂਦੇ ਆ, ਧਿਆਨ ਰੱਖਿਆ ਕਰੋ। ਅੱਛਾ, ਫੇਸਬੁੱਕ ਤੋਂ ਫਿਰ ਲੱਭ ਕੇ
ਫਿਰ ਲੱਭ ਕੇ ਜੀ ਫਿਰ ਇਹਦੀ ਉੱਥੋਂ ਇੱਕ ਸ਼ਿਪਿੰਗ ਕੰਪਨੀ ਲੱਭੀ ਜਿਨ੍ਹਾਂ ਨੇ ਸ਼ਿਪ ਕਰਿਆ, ਫਿਰ ਇੱਥੇ ਰਿਲੀਜ਼ ਕਰਵਾਇਆ ਕਸਟਮ ਚੋਂ, ਫਿਰ ਇਹਦੇ ਪਰਮਿਟਸ ਲਏ, ਫਿਰ ਇਹਦੀ ਇੰਜੀਨੀਅਰਿੰਗ ਕਰਾਈ, ਫਿਰ ਇਹਦੀ ਰੋਡ ਵਰਦੀ ਕਰਵਾਈ, ਫਿਰ ਜਾ ਕੇ ਇਹ ਔਨ ਰੋਡ ਹੋਇਆ ਜੀ।
ਜੀ ਜੀ, ਓਕੇ ਓਕੇ।
1.5 ਸਾਲ ਲੱਗ ਗਿਆ ਜੀ।
1.5 ਸਾਲ ਦੀ ਸਖਤ ਮਿਹਨਤ ਤੋਂ ਬਾਅਦ ਫਿਰ ਇੱਧਰ ਜਾ ਕੇ ਇਹ ਮਸਾਂ ਸੜਕ ਤੇ ਚੜਨ ਜੋਗਾ ਹੋਇਆ।
ਜੀ
ਪਰ ਮੈਨੂੰ ਅਜੇ ਵੀ ਪਤਾ ਨਹੀਂ ਕਿਉਂ ਲੱਗਦਾ, ਜਿੰਨੀਆਂ ਕਿ ਮੈਂ ਇਹਨਾਂ ਦੀਆਂ ਰੋਡ ਲੇਨ ਦੇਖੀਆਂ, ਵੀ ਇਹਦੇ ਵਿੱਚ ਮਸਾਂ ਫਸ ਕੇ ਜੇ ਹੀ ਚੱਲਦਾ ਹੋਣਾ, ਜਿਵੇਂ ਵਿਆਹ ਦੇ ਵਿੱਚ ਫੁੱਫੜ ਫਸ ਫਸ ਕੇ ਚੱਲਦਾ ਨਾ, ਇਹ ਵੀ ਫੁੱਫੜ ਫਸ ਫਸ ਕੇ ਚੱਲਦਾ ਹੀ ਹੋਣਾ।
ਇਹ ਬਸ ਫੁੱਫੜੀ ਮੰਨੋ ਜੀ ਇਹਨੂੰ।
ਹਾਂਜੀ, ਨਹੀਂ ਫਿਰ ਇਹਦਾ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਲਾਈਨ ਦੇ ਵਿੱਚ ਵਿੱਚ ਆ ਜਾਂਦਾ ਪੂਰਾ
ਪੂਰਾ ਪੂਰਾ ਹੀ ਆਉਂਦਾ ਜੀ, ਤੇ ਬਹੁਤ ਸੰਭਾਲ ਕੇ ਚਲਾਉਣਾ ਪੈਂਦਾ, ਕਿਉਂਕਿ ਅਸੀਂ ਆਸਟ੍ਰੇਲੀਆ ਦੇ ਵਿੱਚ ਇੱਥੇ ਰਾਈਟ ਹੈਂਡ ਡਰਾਈਵ ਅਤੇ ਉਹ ਲੈਫਟ ਹੈਂਡ ਡਰਾਈਵ ਹੋਣ ਕਰਕੇ ਸਾਨੂੰ ਮੁਸ਼ਕਲ ਤਾਂ ਆਉਂਦੀ ਆ, ਬਟ ਹੁਣ ਹੱਥ ਜਿਹਾ ਟਿਕ ਗਿਆ ਜੀ, ਹੱਥ ਜਿਹਾ ਟਿਕ ਗਿਆ ਜੀ ਹੁਣ
ਜੀ? ਹਾਂ, ਅਗਲਾ ਸਵਾਲ ਮੇਰਾ ਵੀ ਉਹੀ ਹੋਣ ਵਾਲਾ ਸੀ ਵੀ ਉਹ ਡਰਾਈਵ, ਕਿਉਂਕਿ ਲੈਫਟ ਰਾਈਟ ਦੀ ਪ੍ਰੋਬਲਮ ਆ ਇੱਥੇ, ਜਦੋਂ ਉਹਨਾਂ ਨੇ ਪਾਸ ਕੀਤਾ ਫਿਰ ਇਸ ਗੱਲ ਤੇ ਆਬਜੈਕਸ਼ਨ ਨਹੀਂ ਕੀਤਾ ਉਹਨਾਂ ਨੇ ਵੀ ਹਾਂ ਭਾਈ ਆ ਤੁਹਾਡੇ ਤਾਂ ਇਧਰ ਸੱਜਾ ਖੱਬਾ ਵੀ, ਇੱਧਰ ਆਪਾਂ ਸੱਜੇ ਪਾਸੇ ਸਟੀਅਰਿੰਗ ਚਾਹੀਦਾ, ਇਹ ਖੱਬੇ ਪਾਸੇ ਆ, ਇਹ ਤੰਗ ਕਰੂਗਾ ਤਾਂ ਸਲੈਂਸਰ ਪੁੱਠੇ ਪਾਸੇ ਹੋ ਜਾਊਗਾ, ਇਹ ਰਾਹ ਤੇ ਜਾਂਦੇ ਬੰਦਿਆਂ ਦੇ ਧੂੰਆਂ ਮਾਰਿਆ ਕਰੂਗਾ।
ਜੀ।
ਜਦੋਂ ਬਹਾਨੇ ਲੱਭਣੇ ਹੁਣ ਜਿਹੋ ਜਿਹਾ ਮਰਜ਼ੀ ਲੱਭ ਲਓ, ਇਹੋ ਜਿਹਾ ਕੁਝ ਸੀਗਾ?
ਆਹੀ ਹਾਂਜੀ ਸੀਗਾ ਜੀ, ਹੋਇਆ ਜੀ, ਇਹ ਸੇਮ ਚੀਜ਼ ਹੋਈ ਹੈ, ਕਿਉਂਕਿ ਇਹਦਾ ਸਲੈਂਸਰ ਇੱਧਰ ਸੀਗਾ ਤੇ ਹੁਣ ਫੁੱਟਪਾਥ ਇੱਧਰ ਆ ਗਿਆ ਜੀ, ਤੁਹਾਡੇ ਖੱਬੇ ਹੱਥ ਆ ਗਿਆ, ਤੇ ਜਦੋਂ ਗੱਡੀ ਜਾਂਦੀ ਸੀ ਧੂੰਆਂ ਮਾਰਦੀ ਫੁੱਟਪਾਥ ਤੇ।
ਹੂੰ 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 ਜੀ, ਓਕੇ।
ਉਹਨਾਂ ਨੇ ਸਲੈਂਸਰ ਦੀਆਂ ਪਾਈਪਾਂ ਚੇਂਜ ਕਰਾ ਕੇ ਉੱਧਰ ਕਰਵਾਈਆਂ, ਔਰ ਖੁਸ਼ਕਿਸਮਤੀ ਇਹ ਸੀ, ਇਹ ਗੱਡੀ ਹੈਗੀ 30 ਸਾਲ ਪੁਰਾਣੀ, ਉਸ ਕਰਕੇ ਸਾਨੂੰ ਇਹਦਾ ਸਟੀਅਰਿੰਗ ਜਿਹੜਾ ਉਹ ਰਾਈਟ ਹੈਂਡ ਨਹੀਂ ਕਰਵਾਉਣਾ ਪਿਆ।
ਓਕੇ, ਕਿਹੜਾ ਮਾਡਲ ਹੈ ਇਹ?
1989 ਹੈ ਜੀ।
ਲਓ ਜੀ, 1999 ਬੋਰਨ ਆ। ਕਈ 1999 ਵਾਲੇ ਜਿਹੜੇ ਸਾਡੇ ਜੰਮੇ ਹੋਣਗੇ ਬੰਦੇ, ਉਹ ਤਾਂ ਹੁਣ ਹੌਲੀ ਹੌਲੀ ਵਿਆਹ ਵਰ ਕੇ ਗਾਂਹ ਜਵਾਕ ਜੱਲਿਆਂ ਤੱਕ ਪਹੁੰਚ ਗਏ ਨੇ। ਆਹ ਗੱਡੀ ਦੇਖ ਲਓ, ਉਵੇਂ ਦੀ ਉਵੇਂ ਨਵੀਂ ਨਰੋਈ ਪਈ ਆ, 99 ਮਾਡਲ ਲੋਹਾ। ਸੋ ਆਪਾਂ ਨੂੰ ਫਿਰ ਉਹ ਵੀ ਸਾਇਲੈਂਸਰ ਵੀ ਚੇਂਜ ਕਰਾਉਣਾ ਪੈ ਗਿਆ।
ਸਲੈਂਸਰ ਵੀ ਚੇਂਜ ਕਰਾਉਣਾ ਪੈ ਗਿਆ ਜੀ। ਹਾਂ।
ਲਓ ਜੀ, ਹੋਰ ਗੱਡੀ ਦੇ ਵਿੱਚ ਕੀ ਕੁਛ ਇਹਨਾਂ ਨੇ ਚੇਂਜ ਕਰਾਇਆ, ਉਹਦੇ ਵਾਸਤੇ ਤੁਹਾਨੂੰ ਲੈਣਾ ਪਊਗਾ ਇੱਕ ਛੋਟਾ ਜਿਹਾ ਬ੍ਰੇਕ। ਜਾਂਦੇ ਜਾਂਦੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਗੱਲਾਂ ਬਾਤਾਂ ਅਜੇ ਹੋਰ ਬਾਕੀ ਨੇ, ਮਿਲਦੇ ਆਪਾਂ ਇੱਕ ਨਿੱਕੀ ਜਿਹੀ ਬ੍ਰੇਕ ਤੋਂ ਬਾਅਦ। Welcome after a short break. I am with Mr. Randhir Singh Sidhu. ਗੱਡੀ ਬਾਰੇ ਗੱਲਬਾਤ ਚੱਲ ਰਹੀ ਹੈ। ਜਿਹੜੇ ਆਲਰੇਡੀ ਵਲੌਗ ਨੂੰ ਵੇਖ ਰਹੇ ਉਹਨਾਂ ਨੂੰ ਪਤਾ ਹੀ ਹੈ ਵੀ ਗੱਡੀ ਬਾਰੇ ਕੀ ਕੀ ਗੱਲਾਂ ਹੋ ਗਈਆਂ। ਹੁਣ ਆਪਾਂ ਅਗਲੀ ਗੱਲ ਕਰੀਏ ਵੀ ਇਹਨਾਂ ਨੇ ਦੱਸਿਆ ਮਾਡਲ ਆ 1999। ਲੈ ਵੀ ਇੰਨੇ ਸਾਲ ਪੁਰਾਣੀ ਗੱਡੀ ਹੈ ਤਾਂ ਚੱਲ ਹੀ ਬਹੁਤ ਗਈ ਹੋਣੀ। ਤੁਸੀਂ ਕਾਹ ਤੋਂ ਫਿਰ ਇੰਨੀ ਪੁਰਾਣੀ ਗੱਡੀ ਚੱਕ ਲਈ ਜਿਹੜੀ ਇੰਨੀ ਚੱਲੀ ਹੈ?
ਨਹੀਂ, ਚੱਲੀ ਬਹੁਤ ਘੱਟ ਹੈ ਇਹ, ਸਾਰੀ 29,000 ਚੱਲੀ ਹੋਈ ਹੈ।
ਕਿੰਨੀ? ਭਾਈ ਸਾਹਿਬ, ਔਨ ਸਕਰੀਨ ਚੱਲ ਰਿਹਾ ਕੈਮਰਾ, ਵੇਖਣ ਨੂੰ ਮੈਂ ਠੀਕ ਆ ਵੀ ਥੋੜਾ ਜਿਹਾ ਐਂ ਲੱਗ ਰਿਹਾ ਵੀ ਪੰਜਾਬ ਤੋਂ ਆਇਆ ਸਿੱਧਾ ਸਾਦਾ ਬੰਦਾ। ਇਹੇ ਜਿਹੇ ਗੱਪ ਨਾ ਰੇੜੋ ਥੋੜੇ ਜਿਹੇ ਤੁਸੀਂ ਪਲੀਜ਼, ਸਿੱਧੇ ਪੱਧਰੇ ਜਿਹੇ ਚੌਰਸ ਜਿਹੇ ਰੇੜੋ। ਤੁਸੀਂ ਤਾਂ ਗੋਲ ਗੋਲ ਰੇੜਦੇ ਫਰ ਜਾਂਦੇ ਆ ਰੇੜੇ ਹੈ।
ਨਹੀਂ ਬਾਈ ਜੀ, ਨਹੀਂ ਨਹੀਂ, ਇਹ ਸੱਚੀ 29,000 ਚੱਲੀ ਹੋਈ ਹੈ ਸਾਰੀ, ਕਿਉਂਕਿ ਇਹ ਮਿਲਟਰੀ ਵਹੀਕਲ ਹੈ ਜੀ, ਇਹ ਕਿਹੜਾ ਕਿ ਰੋਡ ਯੂਜ਼ਰ ਹੈਗਾ।
ਹਾਂ ਜੀ, ਤੇ ਫਿਰ ਮਿਲਟਰੀ ਵਹੀਕਲ ਆ, ਵਰਤਦੇ ਤਾਂ ਹੋਣਗੇ।
ਹਾਂ,
29,000 ਹੀ ਸਿਰਫ ਚਲਾਈ ਉਹਨਾਂ ਨੇ ਕਿਉਂ?
ਨਹੀਂ ਬਾਈ ਜੀ, ਵਰਤਦੇ ਆ ਮਿਲਟਰੀ ਵਹੀਕਲ, ਬਟ ਇਹ ਚੱਲ ਕੇ ਨਹੀਂ ਜਾਂਦਾ, ਇਹ ਬਾਈ ਏਅਰ ਜਾਂਦਾ ਜੀ ਲਿਫਟ ਕਰਕੇ।
ਲਓ, ਅਨਦਰ ਗੱਪ। ਭਾਈ ਸਾਹਿਬ, ਗੱਪ ਸੁਣੋ ਜੀ, ਗੱਪ ਸੁਣੋ, ਗੱਪ ਸੁਣੋ। ਦਿਲ ਲਾ ਕੇ ਹਾਥੀ ਚੜਿਆ ਕਿੱਕਰ ਤੇ, ਲਾਲ ਜਾਂਘੀਆ ਪਾ ਕੇ, ਕੀੜੀਆਂ ਦੀ ਗਈ ਬਰਾਤ ਸੁਰਖੀ ਲਾ ਕੇ। ਚੱਲ ਤਾਂ ਗੱਪ ਹੀ ਰਹੇ ਆ, ਪਰ ਮੈਨੂੰ ਹੁਣ ਹੌਲੀ ਹੌਲੀ ਸੱਚ ਵੱਲ ਨੂੰ ਜਾਣਾ ਪੈਣਾ, ਇਹਦੀ ਖੋਜ ਕਰਨੀ ਪੈਣੀ ਹੈ। ਬੰਦੇ ਦੇ ਭਾਵੇਂ FBI ਲਿਖੀ ਹੈ, ਪਰ ਖੋਜ FBI ਵਾਲਿਆਂ ਨੂੰ ਮੈਂ ਕਰੂੰਗਾ। ਹੁਣ ਮੈਨੂੰ ਇਹ ਦੱਸੋ ਵੀ ਇਹਨੂੰ ਲਿਫਟ ਕਿਵੇਂ ਕਰਦੇ ਆ ਫਿਰ ਜੇ ਮੰਨ ਲਿਆ?
ਹਾਂਜੀ, ਆ ਜੋ ਜੀ, ਆ ਜੋ ਕੁੰਡੇ ਲੱਗੇ ਹੋਏ ਨੇ, ਵੱਡੇ ਵੱਡੇ ਕੁੰਡੇ, ਇਹ ਫੜ ਕੇ ਚੜਨ ਨੂੰ ਨਹੀਂ ਹੈਗੇ ਨਾਲ ਨਾਲ, ਇਹ ਲਿਫਟ ਹੁੰਦੀ ਹੈ ਜੀ ਇੱਥੋਂ ਗੱਡੀ ਆਹ ਕੁੰਡਿਆਂ ਤੋਂ।
ਆਹਾ, ਅੱਛਾ, ਆ ਕੁੰਡਿਆਂ ਤੋਂ। ਹਾਂਜੀ,
ਤੇ ਆ ਜਾਓ ਜੀ, ਤੁਹਾਨੂੰ ਪਿੱਛੇ ਵੀ ਲੱਗੇ ਹੋਏ ਨੇ ਕੁੰਡੇ, ਦੋ ਕੁੰਡਿਆਂ ਨਾਲ ਤਾਂ ਫਿਰ ਬੈਠ ਲਾਰ ਹੋ ਜਾਊਗਾ ਜੀ।
ਓਕੇ ਓਕੇ ਓਕੇ। ਹਾਂ ਹਾਂ, ਨਹੀਂ ਤਾਂ ਇੱਕ ਪਾਸੋਂ ਕਿਤਾ ਲਾਰ ਹੋ ਜੂ। ਅੱਛਾ ਅੱਛਾ, ਦੋ ਕੁੰਡੇ ਆ।
ਤੇ ਦੋ ਆਹ ਕੁੰਡੇ ਹੋ ਗਏ ਜੀ ਮਗਰਲੇ, ਚਾਰ, ਦੋ ਇੱਧਰ ਹੋ ਗਏ ਜੀ।
ਅੱਛਾ, ਇੱਕ ਉਧਰ ਆ ਕੁੰਡਾ।
ਹਾਂ, ਆਹ ਵੀ ਯੂਜ਼ ਕਰੇ ਜਾਂਦੇ ਨੇ ਵਿੱਚ ਨਾਲ ਸਪੋਰਟ ਦੇ।
ਅੱਛਾ, ਆ ਵੀ। ਓਕੇ ਓਕੇ ਓਕੇ
ਸੋ ਇੱਥੋਂ ਇਹ ਬਾਈ ਏਅਰ ਲਿਫਟ ਕਰਕੇ ਸਿੱਧੀ ਇਹ ਗੱਡੀ ਵਾਰਫੀਲਡ ਦੇ ਵਿੱਚ ਰੱਖ ਦਿੱਤੀ ਜਾਂਦੀ ਆ।
ਜੀ।
ਤੇ ਇਹਦੇ ਉੱਪਰ ਅੱਜ ਤੁਹਾਨੂੰ ਦੱਸ ਦਿੰਦਾ, ਇਹਦੇ ਉੱਪਰ ਇੱਥੇ ਲੱਗਦੀ ਹੈ ਜੀ, ਇਹਦੇ ਉੱਪਰ ਲੱਗਦੀ ਹੈ ਇੱਥੇ ਮਸ਼ੀਨ ਗਨ, ਉਹ ਕੱਟ ਲੱਗਿਆ ਹੋਇਆ,
ਅੱਛਾ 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 ਅੱਛਾ, ਓਕੇ ਓਕੇ ਓਕੇ। ਉਹ ਲੱਗਾ ਹੋਇਆ ਉੱਤੇ ਕੱਟ, ਉਹ ਵੈਲਡਿੰਗ ਕਰਕੇ ਬੰਦ ਕਰ ਦਿੱਤਾ।
ਉਹ ਕੱਟ ਲੱਗਿਆ ਹੋਇਆ, ਉਹ ਵੈਲਡ ਕਰਕੇ ਜੀ ਬੰਦ ਕਰਦਾ, ਇੱਥੇ ਮਸ਼ੀਨ ਗਨ ਲੱਗਦੀ ਹੈ ਇਹਦੇ।
ਇਹਦੇ ਤੇ ਮਸ਼ੀਨ ਗਨ ਲੱਗਦੀ। ਲੈ ਹੁਣ ਮਸ਼ੀਨ ਗਨ ਤੋਂ ਗੱਲ ਚੱਲੀ ਹੈ ਤਾਂ ਮੈਂ ਫਿਰ ਮਸ਼ੀਨਰੀ ਬਾਰੇ ਵੀ ਜ਼ਰੂਰ ਪੁੱਛ ਲਾਂ, ਕਿਉਂਕਿ ਆਹ ਜਿਹੜੀ ਮਸ਼ੀਨਰੀ ਹੈ ਇਹਨੇ ਮੇਰਾ ਧਿਆਨ ਆਕਰਸ਼ਿਤ ਕੀਤਾ ਆਪਦੇ ਵੱਲ ਨੂੰ। ਵਹੀਕਲ ਹੈਗਾ ਅਮਰੀਕਾ ਦਾ, ਪਰ ਮੈਨੂੰ ਲੱਗਦਾ ਜਿਹੜਾ ਤਾਮਾ ਚਾਮਾ ਅਸੀਂ ਬੜੀਆਂ ਫਿਲਮਾਂ 'ਚ ਦੇਖਿਆ, ਮੈਨੂੰ ਲੱਗਦਾ ਕਿਤੇ ਨਾ ਕਿਤੇ ਇੰਡੀਆ ਦਾ ਜ਼ਰੂਰ ਹੋਊਗਾ। ਇਹਦੇ ਬਾਰੇ ਵੀ ਹੁਣ ਆਪਾਂ ਸਵਾਲ ਕਰ ਲੈਂਦੇ ਸਿੱਧੂ ਸਾਹਿਬ ਨੂੰ। ਤਾਕੀ ਬੰਦ ਕਰਕੇ ਜੁੱਤੀ ਝਾੜ ਕੇ ਚੜੀ ਮੁਟਿਆਰੇ, ਗੱਡੀ ਆ ਸਿੱਧੂ ਜੱਟ ਦੀ। ਸੋ ਸਿੱਧੂ ਸਾਹਿਬ ਦੱਸੋ ਫਿਰ, ਆਓ ਜਿਹੜਾ ਵਿੱਚ ਸੰਦ ਭਾਂਡੇ ਲਾ ਛੱਡਿਆ, ਜਿਹੜੀ ਉਹ ਪੂਰਾ ਟੈਲੀਫੋਨ ਟਾਈਪ, ਇਹ ਕਿੱਥੋਂ ਲਿਆਏ?
ਦੇਖੋ ਜੀ, ਹੁਣ ਗੱਡੀ ਇਹ US ਦੀ ਆ ਤੇ ਪਰ ਆਪਦੇ ਵੀ ਦੇਸ਼ ਦਾ ਨਾਮ ਵਿੱਚ ਪਾਉਣਾ ਸੀਗਾ ਅਸੀਂ।
ਬਿਲਕੁਲ ਪਾਉਣਾ ਚਾਹੀਦਾ ਜੀ, ਮੇਡ ਇਨ ਇੰਡੀਆ।
ਠੀਕ ਹੈ ਨੀ, ਸਾਡੇ ਮੇਡ ਇਨ ਇੰਡੀਆ ਵੀ ਕਰਨਾ ਸੀਗਾ ਇਹਨੂੰ।
ਜੀ
ਫਿਰ ਅਸੀਂ ਮੇਡ ਇਨ ਇੰਡੀਆ ਦੀ ਗੱਡੀ ਤਾਂ ਨਹੀਂ ਕਰ ਸਕਦੇ ਸੀ, ਪਰ ਅਸੀਂ ਸਮਾਨ ਮੇਡ ਇਨ ਇੰਡੀਆ ਲਿਆਂਦਾ ਜੀ।
ਜੀ। ਇਹ ਕਿੱਥੋਂ ਲੈ ਕੇ ਆਏ ਹੋ ਇੰਡੀਆ ਚੋਂ?
ਇਹ ਜੀ ਲਿਆਂਦਾ ਡੱਬਵਾਲੀ ਤੋਂ ਜੀ, ਡੱਬਵਾਲੀ ਆਕਸ਼ਨ ਸੀ ਜੀ, ਮਿਲਟਰੀ ਆਕਸ਼ਨ, ਇਹ ਉੱਥੋਂ ਲਿਆਂਦਾ ਜੀ ਸਮਾਨ ਸਾਰਾ।
ਓਕੇ। ਵੇਖੋ ਮਿੱਤਰੋ, ਮੈਂ ਤੁਹਾਨੂੰ ਸ਼ੁਰੂ ਚ ਕਿਹਾ ਸੀ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਬਾਬਾ ਨਜ਼ਮੀ ਦਾ ਸ਼ੇਰ ਤੁਸੀਂ ਸੁਣਿਆ ਹੀ ਹੋਏਗਾ। ਸੋ ਜਿਹਨੇ ਜੋ ਪ੍ਰਾਪਤ ਕਰਨਾ ਉਹ ਹਰ ਹੀਲੇ ਕਿਤੇ ਨਾ ਕਿਤੇ ਰਾਹ ਲੱਭ ਹੀ ਲੈਂਦਾ। ਐਡੀ ਵੀ ਕੀ ਮੁਸੀਬਤ ਬਣ ਗਈ ਸੀ ਵੀ ਅਮਰੀਕਾ ਸਮਾਨ ਲੱਭ, ਡੱਬ ਵਾਲੀ ਸਮਾਨ ਲੱਭ, ਕੀ ਮਤਲਬ।
ਦੇਖੋ ਜੀ, ਇਹ ਜਿਹੜੀਆਂ ਕੰਟਰੀਆਂ ਨੇ ਇੱਥੇ ਅਸੀਂ ਨਾ ਆ ਗਏ, ਇੱਥੇ ਸਾਡੇ ਕੋਲੇ ਕੰਮ ਕੰਮ ਕੰਮ, ਕਿੱਥੋਂ ਆਇਆ? ਕੰਮ ਤੋਂ ਆਇਆ ਜੀ। ਕਿੱਥੇ ਚੱਲਿਆ ਜੀ? ਕੰਮ ਤੇ ਚੱਲਿਆ।
ਜੀ।
ਸੋ ਅਸੀਂ ਕੰਮ ਦੇ ਵਿੱਚ ਬੋਰੀਅਤ ਤੋਂ ਹੁਣ ਹੋਰ ਤਾਂ ਅਸੀਂ ਕੁਝ ਕਰ ਨਹੀਂ ਸਕਦੇ ਸੀ, ਪਰ ਜਿਹਨੂੰ ਜਿਹਨੂੰ ਜਿਹੜੀ ਜਿਹੜੀ ਚੀਜ਼ ਦਾ ਸ਼ੌਂਕ ਹੈ ਜੀ, ਉਹ ਬੰਦਾ ਕੈਰੀ ਕਰਦਾ।
ਓਕੇ।
ਮੈਨੂੰ ਸ਼ੌਂਕ ਜੀ ਕਾਰਾਂ ਦਾ, ਮੈਂ ਬਾਈ ਟ੍ਰੇਡ ਵੀ ਮਕੈਨਿਕ ਦਾ ਕੰਮ ਕਰਿਆ ਇੱਥੇ ਆ ਕੇ।
ਜੀ ਜੀ ਜੀ।
ਸੋ ਮੈਂ ਆਪਦਾ ਜੋ ਕੰਮ ਦੇ ਵਿੱਚੋਂ ਆਪਦਾ ਟਾਈਮ ਕੱਢ ਕੇ ਆਪਦੇ ਸ਼ੌਂਕ ਨੂੰ ਦਿੰਦਾ ਜੀ।
ਜੀ ਜੀ।
ਬਸ ਫਿਰ ਸ਼ੌਂਕ ਦਾ ਤੁਹਾਨੂੰ ਪਤਾ ਜੀ ਕੋਈ ਮੁੱਲ ਨਹੀਂ ਹੈਗਾ।
ਕੋਈ ਮੁੱਲ ਨਹੀਂ ਹੁੰਦਾ। ਲੈ ਇੱਕ ਸਵਾਲ ਪਤਾ ਨਹੀਂ ਮੈਂ ਸ਼ਾਇਦ ਕਰ ਗਿਆ ਵਾਂ ਜਾਂ ਦੱਸ ਗਿਆ, ਹੁਣ ਮੈਨੂੰ ਜੋਸ਼ ਜੋਸ਼ ਚ ਪਤਾ ਨਹੀਂ ਲੱਗਾ, ਇੱਕ ਵਾਰੀ ਫਿਰ ਰਿਪੀਟ ਕਰ ਲੈਣਾ। ਇਹਦਾ weight ਕਿੰਨਾ ਕਾ?
weight ਬਹੁਤ ਜ਼ਿਆਦਾ ਹੈ ਜੀ, ਇਹਦਾ ਹੈਗਾ 4.6 ਟਨ,
4.6 ਟਨ ਭਾਰਾ ਇਹ ਆਪਣੇ ਹੰਬੀ ਆ ਮਿੱਤਰੋ, ਮੇਰੇ ਨਾਂ ਮਸਾਂ ਹੀ ਚੜਦਾ, ਮੈਂ ਹੰਬਰ ਹੰਬਰ ਹੀ ਕਹਿਣ ਨੂੰ ਫਿਰਦਾ, ਇਹ ਹੰਬੀ ਆ। ਸੋ 4.6 ਟਨ ਭਾਰਾ ਤੁਸੀਂ।
4.6 ਟਨ। ਇਹ ਜੀ ਮਾਡਰਨ ਕਾਰਾਂ ਦਾ weight ਆ ਜਿਹੜਾ, ਉਹ ਬਾਈ ਲਾਅ 3.5 ਟਨ ਤੋਂ ਵੱਧ ਨਹੀਂ ਹੋ ਸਕਦਾ, ਜਿੰਨੀਆਂ ਮਾਡਰਨ ਕਾਰਾਂ ਆ ਗਈਆਂ।
ਓਕੇ, ਜਿੰਨੀਆਂ ਵੀ ਹੁਣ ਕਾਰਾਂ ਚੱਲ।
ਇਹ ਵੈਸੇ ਆਉਂਦੀ ਟਰੱਕ ਕੈਟਾਗਰੀ ਆ, ਬਟ because ਜੋ ਤੁਹਾਨੂੰ ਦੱਸਿਆ ਸੀ ਪਹਿਲਾਂ ਕਿ ਵੀ 30 ਸਾਲ ਪੁਰਾਣੀ ਕਾਰ ਆ ਜਿਹੜੀ, ਉਹ ਤੁਸੀਂ ਐਜ਼ ਰਜਿਸਟਰ ਕਰ ਸਕਦੇ ਹੋ ਐਜ਼ ਏ ਲਾਈਟ ਜਾਂ as a motor vehicle.
Okay.
But ਅਗਰ ਇਹ ਤੁਸੀਂ 30 ਸਾਲ ਪੁਰਾਣੀ ਨਹੀਂ ਹੈਗੀ ਤਾਂ ਇਹ ਔਨ ਰੋਡ ਨਹੀਂ ਹੋ ਸਕਦੀ ਗੱਡੀ।
ਤੇ ਫਿਰ ਹੁਣ 30 ਸਾਲ ਪੁਰਾਣੀ ਹੈਗੀ ਆ, ਤੇ ਫਿਰ ਹੁਣ ਇਹਨੂੰ ਔਨ ਰੋਡ ਕਰਿਆ ਹੋਇਆ।
30 ਸਾਲ ਪੁਰਾਣੀ ਹੈਗੀ ਹੈ ਜੀ, ਹਾਂਜੀ, ਕਰਿਆ ਹੋਇਆ ਜੀ। ਜੀ,
ਤੋ ਤੁਸੀਂ ਬਹੁਤ ਵਾਰੀ ਦੇਖਿਆ ਹੋਣਾ ਵੀ ਸ਼ੌਂਕ ਜਿਹੜਾ ਹੋਵੇ ਉਹ ਪਰਿਵਾਰ ਦੇ ਵਿੱਚ ਹੌਲੀ ਹੌਲੀ ਵੱਧਦਾ ਜਾਂਦਾ, ਯਾਨੀ ਕਿ ਜਿਹੜਾ ਆਪ ਨੂੰ ਸ਼ੌਂਕ ਹੋਵੇ ਗਾਂਹ ਬੱਚਿਆਂ 'ਚ ਵੀ ਜਾਂਦਾ।
ਜਾਂ ਬੱਚਿਆਂ 'ਚ ਵੀ
ਤੁਹਾਡੇ ਪਿਤਾ ਜੀ ਨੂੰ ਪਹਿਲਾਂ ਸਵਾਲ ਕਰ ਲਈਏ ਵੀ ਉਹਨਾਂ ਨੂੰ ਸ਼ੌਂਕ ਸੀਗਾ ਇਸ ਤਰ੍ਹਾਂ ਦਾ ਗੱਡੀਆਂ ਦਾ ਕਿ ਨਹੀਂ?
ਨਹੀਂ, ਉਹਨਾਂ ਨੂੰ ਗੱਡੀਆਂ ਦਾ ਸ਼ੌਂਕ ਨਹੀਂ ਹੈਗਾ ਜੀ, ਕਿਉਂਕਿ ਉਹ ਮੈਂ ਇੱਥੇ ਆਇਆ ਸੀ ਸਟੱਡੀ ਵੀਜ਼ੇ ਤੇ ਮੋਟਰ ਮਕੈਨਿਕ ਦੀ ਕਰਨ ਦੇ ਲਈ, ਉਹ ਮੇਰੇ 'ਚ ਸ਼ੌਂਕ ਪੈ ਗਿਆ, ਮੈਥੋਂ ਸ਼ੌਂਕ ਮੇਰੇ ਬੱਚਿਆਂ ਨੂੰ ਪੈ ਜਾਣਾ, ਹੋਪਫੁਲੀ ਪੈ ਜੇ ਉਹਨਾਂ ਨੂੰ ਤਾਂ ਚੰਗਾ।
ਜੀ ਜੀ। ਹਾਂ ਜੀ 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 ਜੀ। ਉਹ ਮੈਂ ਹੁਣ ਅਗਲਾ ਸਵਾਲ ਤਾਂ ਕਰਨਾ, ਮੈਂ ਪੁੱਛਣਾ ਵੀ ਇਹਨਾਂ ਦੇ ਪਿਤਾ ਜੀ ਨੂੰ ਤਾਂ ਸ਼ੌਂਕ ਨਹੀਂ ਸੀ, ਜਿਨ੍ਹਾਂ ਦੇ ਤੁਸੀਂ ਪਿਤਾ ਜੀ ਹੋ ਉਹਨਾਂ ਨੂੰ ਸ਼ੌਂਕ ਹੈ ਕਿ ਨਹੀਂ ਹੈ?
ਉਹਨਾਂ ਨੂੰ ਬਹੁਤ ਜ਼ਿਆਦਾ ਹੈ ਜੀ।
ਓਕੇ
ਮੈਂ ਕਹਿੰਦਾ ਜੀ, ਮੇਰਾ ਇੱਕ ਬੇਟਾ ਹੈ 5 ਸਾਲ ਦਾ, ਉਹ ਸਾਨੂੰ ਅੰਦਰ ਬੰਦ ਕਰਨਾ ਪੈਂਦਾ, ਫੜ ਫੜ ਰੱਖਣਾ ਪੈਂਦਾ, ਉਹਨੂੰ ਇੰਨਾ ਸ਼ੌਂਕ ਹੈ ਗੱਡੀਆਂ ਦਾ।
ਜੀ। ਓਕੇ। ਨਹੀਂ ਤੇ ਮੋਸਟਲੀ ਬੱਚਿਆਂ ਨੂੰ ਹੁੰਦਾ ਅੱਜ ਕੱਲ੍ਹ ਟੀਵੀ, ਮੋਬਾਈਲ।
ਨਹੀਂ ਜੀ, ਜੀ
ਤੁਸੀਂ ਥੋੜਾ ਜਿਹਾ ਅੱਗੇ ਰਹੋ, ਅਸੀਂ ਚਾਹੁੰਦੇ ਵੀ ਤੁਹਾਡੇ ਤੇ ਰੋਸ਼ਨੀ ਪਵੇ, ਕਿਉਂਕਿ ਰੋਸ਼ਨੀ ਆ ਰਹੀ ਹੈ ਉਸ ਪਾਸੇ ਤੋਂ।
ਅੱਛਾ ਜੀ,
ਕੈਮਰਾਮੈਨ ਸਾਡਾ ਹੈਗਾ ਥੋੜਾ ਜਿਹਾ ਅਣਜਾਣ ਜਿਹਾ, ਉਹਨੂੰ ਅਸੀਂ ਬੇਨਤੀਆਂ ਕਰਦੇ ਥੱਕ ਜਾਂਦੇ ਵੀ ਸੱਜੇ ਹੋ ਜਾ, ਖੱਬੇ ਹੋ ਜਾ। ਜੇ ਤਾਂ ਹੁੰਦਾ ਮੇਰੇ ਹੱਥ 'ਚ ਫਿਰ ਤਾਂ ਮੈਂ ਘੁਮਾਈ ਫਿਰਨਾ ਸੀ। ਹੁਣ ਕੈਮਰਾਮੈਨ ਹੈ ਗੁਰਮੀਤ ਸਿੰਘ ਪੰਨੂ, ਪੰਨੂ ਸਾਹਿਬ ਪੱਕੇ ਕੈਨੇਡਾ ਵਾਲੇ। ਲਓ ਜੀ, ਹੁਣ ਅਸੀਂ ਥੋੜਾ ਰੋਸ਼ਨੀ 'ਚ ਆ ਗਏ ਹਾਂ, ਅਸੀਂ ਰੋਸ਼ਨੀ ਪਾ ਰਹੇ ਹਾਂ ਗੱਡੀ ਤੇ, ਸਾਡੇ ਫੇਸ ਤੇ ਰੋਸ਼ਨੀ ਪੈਣੀ ਚਾਹੀਦੀ ਹੈ।
ਜੀ।
ਮੈਂ ਇਹ ਸਵਾਲ ਤਾਂ ਕੀਤਾ, ਤੁਸੀਂ ਦੇਖਿਆ ਹੋਣਾ ਵੀ ਜਦੋਂ ਕੋਈ ਬੰਦਾ ਮੱਝ ਜਾਂ ਗਾਂ ਖਰੀਦਣ ਜਾਂਦਾ ਅਗਲਾ ਕਹਿੰਦਾ ਵੀ ਜਾਂ ਤਾਂ ਕਹਿੰਦਾ ਵੀ ਸੂਣ ਵਾਲੀ ਆ ਮੱਝ ਗਾਂ, ਅਗਲਾ ਕਹਿੰਦਾ ਹਾਂ ਵੀ ਚਲੋ ਲਵੇਰਾ ਘਰੇ ਆਊਗਾ। ਕਈ ਵਾਰੀ ਹੁੰਦਾ ਕਹਿੰਦਾ ਹਾਂਜੀ ਪਹਿਲੇ ਸੂਏ ਆ ਵੀ ਲੈ ਕੇ ਆਏ ਆ ਵੀ ਨਾਲ ਆ ਜੀ ਕੱਟੀ ਆ ਜਾਂ ਇਹ ਬੱਚੀ ਆ ਵੀ ਨਾਲ ਲੈ ਜਾਓ।
ਜੀ।
ਸੋ ਮੈਨੂੰ ਜਦੋਂ ਮੈਂ ਆਹ ਦੇਖਿਆ ਤਾਂ ਫਿਰ ਮੈਂ ਇੱਕ ਹੋਰ ਵਹੀਕਲ ਵੀ ਇੱਥੇ ਖੜਾ ਵੇਖਿਆ, ਮੈਨੂੰ ਲੱਗਿਆ ਵੀ ਹੋਵੇ ਨਾ ਹੋਵੇ ਇਹ ਹੰਬੀ ਦਾ ਬੱਚਾ ਹੀ ਹੋਏਗਾ। ਤਾਂ ਮੈਂ ਹੁਣ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਵੀ ਇਹਨੂੰ ਤਾਂ ਮਿਲਾਤਾ, ਹੁਣ ਉਹਦੇ ਬੱਚੇ ਨੂੰ ਵੀ ਮਿਲਾ ਦਿਆ। ਆਓ ਜੀ, ਹੰਬੀ ਦਾ ਛੋਟਾ ਹੰਬੀ ਆ ਦੇਖ ਲਓ, ਆਓ। ਹੁਣ ਇਸ ਛੋਟੀ ਹੰਬੀ ਬਾਰੇ ਵੀ ਜਾਣਕਾਰੀ ਲਈ। ਮੈਂ ਸਵਾਲ ਵੀ ਤਾਂ ਕੀਤਾ ਸੀ ਵੀ ਬੱਚਿਆਂ ਦੇ ਵਿੱਚੋਂ ਸ਼ੌਂਕ ਹੈ ਕਿ ਨਹੀਂ ਹੈ। ਬੇਟੇ ਨੂੰ ਆ ਸ਼ੌਂਕ। ਤੇ ਹੁਣ ਆਹ ਸਾਨੂੰ ਦੱਸੋ ਵੀ ਆਹ ਸੰਦ ਭਾਂਡਾ ਕੀ ਹੈ?
ਇਹ ਸੰਦ ਭਾਂਡਾ ਜੀ, ਇਹ ਤਾਂ ਇੱਥੋਂ ਆਸਟ੍ਰੇਲੀਆ 'ਚੋਂ ਹੀ ਲੈਤਾ ਤੇ ਇਹ ਦੇਖਣ ਨੂੰ ਬੜੀ ਸੋਹਣੀ ਜੀਪ ਲੱਗਦੀ ਆ।
ਜੀ।
ਇਹ ਦੇਖ ਕੇ ਜੀਪ ਲੱਗਦਾ ਕਿ ਖੁਦ ਬੱਚੇ ਬਣ ਜਾਈਏ ਇਹਨੂੰ ਚਲਾਉਣ ਲਈ।
<laughs> ਜੀ ਜੀ ਜੀ
ਤੇ ਇਹ ਜੀ ਸਿੰਗਲ ਸਿਲੰਡਰ 4 ਸਟ੍ਰੋਕ ਪੈਟਰੋਲ ਇੰਜਨ ਹੈ ਇਹ 'ਚ।
ਓਕੇ
ਤੇ ਇਹ ਇੱਕ ਅਡਲਟ ਤੇ ਇੱਕ ਚਿਲਡਰਨ ਕੈਰੀ ਕਰ ਲੈਂਦੀ ਹੈ।
ਓਕੇ
140 ਕਿਲੋ ਵਜਨ ਇੱਕ ਗੱਡੀ ਕੈਰੀ ਕਰ ਸਕਦੀ ਆ।
ਓਕੇ
ਤੇ ਮੈਨੂਅਲ ਗੱਡੀ ਹੈ ਜੀ, 4 ਸਪੀਡ ਗੇਅਰ ਹੈ ਇਹਦੇ।
ਓਕੇ ਓਕੇ, ਇੱਥੋਂ ਗੇਅਰ ਲੱਗੇ ਹੋਏ 4 ਸਪੀਡ, ਠੀਕ।
ਹਾਂਜੀ, ਇਹ 4 ਸਪੀਡ ਗੇਅਰ ਹੈ ਜੀ ਇਹਦੇ।
ਓਕੇ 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 ਓਕੇ। ਤੇ ਇਹਦੀ ਡਰਾਈਵ ਇਹਦੀ ਵੀ ਲੈਫਟ ਸਾਈਡ ਤਾਂ ਬਣੀ ਕਹਿੰਦੇ ਆਸਟ੍ਰੇਲੀਆ 'ਚ, ਪਰ ਹੈਗੀ ਲੈਫਟ ਸਾਈਡ ਤੇ ਹੈ।
ਹਾਂਜੀ ਹਾਂਜੀ। ਉਹ ਫਿਰ ਜੀ ਇਹ ਬਣੀ ਆਸਟ੍ਰੇਲੀਆ, ਪਰ ਫਿਰ ਉਹ ਜਿਵੇਂ ਉਹ ਕਾਪੀ ਹੋ ਗਈ ਨਾ ਜੀ, ਇਹ ਤੁਸੀਂ ਆਪੇ ਤਾਂ ਕੱਲਾ ਕਹਿ ਕੇ ਹਟੇ ਹੋ,
ਅੱਛਾ, ਓਕੇ ਓਕੇ।
ਮੱਝ ਦਾ ਕੱਟਰੂ ਫਿਰ ਮੱਝ ਵਰਗਾ ਹੀ ਹੋ ਗਿਆ ਜੀ।
ਮੱਝ ਦਾ ਕੱਟੂ। ਲਓ ਜੀ, ਹੁਣ ਤੁਹਾਨੂੰ ਪੂਰੇ ਪਰਿਵਾਰ ਨਾਲ ਦਿੱਤਾ ਮਿਲਾ, ਤੁਹਾਨੂੰ ਆ ਵੀ ਮਿਲਾ ਦਿੱਤੇ, ਬੱਚੇ ਨੂੰ ਵੀ ਮਿਲਾਤਾ, ਤੁਹਾਨੂੰ ਇਹਦੇ ਫਾਦਰ ਮਦਰ ਨੂੰ ਵੀ ਮਿਲਾ ਦਿੱਤਾ, ਤੇ ਇਹਨਾਂ ਨੂੰ ਜਿਹੜਾ ਇੱਥੇ ਲੈ ਕੇ ਆਇਆ ਉਹ ਵੀ ਬੰਦਾ ਦਿੱਤਾ ਮਿਲਾ। ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ, ਇੰਨੀ ਵਿਸਥਾਰ ਪੂਰਵਕ ਇਸ ਗੱਡੀ ਬਾਰੇ ਜਾਣਕਾਰੀ ਦਿੱਤੀ, ਨਾ ਸਿਰਫ ਗੱਡੀ ਬਾਰੇ ਬਲਕਿ ਉਹਦੇ ਗਾਂਹ ਬੱਚਿਆਂ ਬਾਰੇ ਵੀ ਜਾਣਕਾਰੀ ਦੇ ਦਿੱਤੀ ਹੈ। ਸੋ ਇਸੇ ਤਰ੍ਹਾਂ ਹੀ ਤੁਸੀਂ ਜੁੜੇ ਰਹੋ ਚੈਨਲ ਦੇ ਨਾਲ। ਆਪਾਂ ਕਰਦੇ ਹਾਂ ਸਿੱਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਜਦੋਂ ਵੀ ਪੰਜਾਬ ਆਏ ਮਿਲ ਕੇ ਜ਼ਰੂਰ ਜਾਇਓ, ਕੋਸ਼ਿਸ਼ ਕਰਿਓ ਫਿਰ ਇਹਨੂੰ ਟੰਗ ਕੇ ਕਿਤੇ ਨਾ ਕਿਤੇ ਪੰਜਾਬ ਦੀਆਂ ਸੜਕਾਂ ਤੇ ਵੀ ਇੱਕ ਅੱਧੀ ਰੀ ਭਜਾਈਏ।
ਜ਼ਰੂਰ ਜੀ, ਜ਼ਰੂਰ। ਨਹੀਂ, ਠੀਕ ਹੈ ਜੀ, ਠੀਕ ਹੈ
ਲਓ ਵੀ ਮਹਾਰਾਜ ਵਾਲਿਓ, ਹੋ ਜਾਓ ਰੈਡੀ, ਉਹ ਦਿਨ ਦੂਰ ਨਹੀਂ ਜਦੋਂ ਅਰਮਾਟਾ ਤੁਹਾਡੀਆਂ ਪਿੰਡ ਦੀਆਂ ਸੜਕਾਂ, ਬਠਿੰਡੇ ਵਾਲਿਓ, ਬਰਨਾਲੇ ਵਾਲਿਓ, ਤੁਹਾਡੇ ਨੇੜੇ ਤੁਹਾਨੂੰ ਇਹ ਵਹੀਕਲ ਦੇਖਣ ਨੂੰ ਮਿਲੂਗਾ। ਨਵੇਂ ਵਲੌਗ ਦੇ ਨਾਲ ਜਲਦੀ ਫਿਰ ਮਿਲਦੇ ਹਾਂ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਪਰ ਜਾਣ ਤੋਂ ਪਹਿਲਾਂ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਹ ਐਪੀਸੋਡ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ। ਕਮੈਂਟ ਸੈਕਸ਼ਨ ਦੇ ਵਿੱਚ ਸਵਾਲ ਵੀ ਤੁਸੀਂ ਕਰ ਸਕਦੇ ਹੋ, ਸਿੱਧੂ ਸਾਹਿਬ ਨੇ ਕੱਲਾ ਕੱਲਾ ਕਮੈਂਟ ਪੜ੍ਹਨਾ ਥੱਲੇ ਆਪ ਜਾ ਕੇ। ਸੋ ਤੁਸੀਂ ਕਮੈਂਟ ਕਰਕੇ ਇਹਨਾਂ ਤੋਂ ਪਰਸਨਲ ਕੋਈ ਹੋਰ ਵੀ ਇਨਫੋਰਮੇਸ਼ਨ ਲੈਣੀ ਚਾਹੋ ਤਾਂ ਲੈ ਸਕਦੇ ਹੋ।
ਜੀ।
ਨਵੇਂ ਵਲੌਗ ਦੇ ਨਾਲ ਜਲਦੀ ਮਿਲਾਂਗੇ, ਤਦ ਤੱਕ ਲਈ ਮੈਨੂੰ Harinder Bhullar ਨੂੰ direct from Australia, Melbourne, Victoria and Hidden Valley ਦੇ ਵਿੱਚੋਂ ਨਵੇਂ ਵਲੌਗ ਦੇ ਨਾਲ ਜਲਦੀ ਮਿਲਦੇ ਹਾਂ ਜੀ। ਬਾਏ ਬਾਏ, ਟੇਕ ਕੇਅਰ, ਸ਼ਬਾ ਖੈਰ, ਜੈ ਹਿੰਦ।